ਬੂਟਾ ਇਹਦੀ ਕਿੰਨੀ ਉਮਰ ਆ?
ਵੀ ਜਦੋਂ ਆਪਾਂ ਬੂਟਾ ਲੈਣ ਜਾਂਦੇ ਤਕਰੀਬਨ ਸਾਲ ਦਾ ਬੂਟਾ ਹੁੰਦਾ ਵਾ, ਉਹਦੇ ਵਿੱਚ ਇੱਕ ਸਾਲ ਆਪਾਂ ਰੱਖਿਆ, ਤਕਰੀਬਨ 2 ਸਾਲ ਬੂਟਾ ਪੁਰਾਣਾ ਹੋ ਗਿਆ।
ਆਹ ਵਾਲਾ।
ਪਨੀਰੀ ਜਿਹੜੀ ਹੈਗੀ ਆਪਣੇ ਪਿਛਲੇ ਸਾਲ ਦੀ ਸੀਗੀ, ਸਾਲ ਹੋ ਗਈ ਇੱਥੇ ਆਪਣੇ ਖੱਤੇ 'ਚ।
ਦਿਖਾ ਲਿਓ ਜੀ।
ਹੁਣ ਇਹਦਾ ਆਲਾ ਦੁਆਲਾ ਸਾਰਾ ਪੁੱਟ ਕੇ ਵੀ ਜੜ ਨਾ ਨਾਲ ਜਾਵੇ, ਤੇ ਜਾਂ ਹੋਰ ਤਰੀਕੇ ਨਾਲ ਨਹੀਂ ਪੁੱਟ ਸਕਦੇ, ਕਹੀ ਦੇ ਨਾਲ ਚੰਗਾ ਦਾਇਰਾ ਵਲ ਕੇ ਤੇ ਫਿਰ ਇਹਨੂੰ ਕੱਢਣਾ ਜਾਣਾ।
ਹਾਂਜੀ ਹਾਂਜੀ। ਹਾਂ। ਅੱਛਾ ਜੀ। ਅੱਛਾ ਜੀ। ਇੱਦਾਂ ਇਹਦੀ ਜੜ ਤਾਂ ਨਹੀਂ ਖਰਾਬ ਹੁੰਦੀ ਜੀ?
ਨਹੀਂ ਨਹੀਂ, ਜੜ ਨਹੀਂ ਕਰਾਤੀ, ਥੋੜੀ ਜਿਹੀ ਰਹਿਣ ਦੇ, ਘਾਹ ਲਾ ਦੇ। ਜਦੋਂ ਫੌਜੀ ਉਹਨਾਂ ਨੇ ਉਹ ਗਾਚੀ ਕੱਢੀ ਆ, ਇਹਦੇ ਵਿੱਚ ਉਹਦਾ ਰੱਖਦਿਆਂ ਰੁੱਖਦਿਆਂ ਥੋੜੀ ਬਾਹਲੀ ਲੱਥ ਜਾਣੀ ਆ। 2.5 ਬਾਈ 2.5 ਫੁੱਟ ਚੌੜਾ ਵਾ ਤੇ 3 ਫੁੱਟ ਡੂੰਘਾ ਵਾ।
ਅੱਛਾ ਜੀ।
ਰੂੜੀ ਨਾਲ, ਕਲੋਰੋ ਨਾਲ ਤੇ ਮਿੱਟੀ ਰਲਾ ਕੇ ਇਹਨੂੰ ਫਿਲ ਕੀਤਾ ਹੋਇਆ ਵਾ।
ਹੂੰ ਹੂੰ।
15-20 ਗ੍ਰਾਮ ਡਾਇਆ ਵੀ ਨਾਲ ਪਾਈ ਹੋਈ ਆ।
ਈਵਨ ਜਿੱਦਾਂ ਇਹਦੀਆਂ ਥੱਲੇੋਂ ਜੜ੍ਹਾਂ ਵੱਢੀਆਂ ਗਈਆਂ ਤੇ ਹੁਣ ਦੇਖਣ ਵਾਲਾ ਸ਼ਾਇਦ ਸੋਚੇਗਾ ਵੀ ਇਹ ਤਾਂ ਬੂਟਾ ਨਹੀਂ ਚੱਲਣਾ, ਕਿਉਂਕਿ ਆਹ ਦੇਖੋ ਇਹਦੀਆਂ ਕਾਫੀ ਜੜ੍ਹਾਂ ਵੱਢ ਹੋ ਗਈਆਂ।
ਹਾਂ ਹਾਂ, ਨਹੀਂ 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 ਨਹੀਂ, ਐਸ ਮੇਨ ਲੀਡਰ ਰੱਖਾਂਗੇ ਫਿਰ ਇਹਨੂੰ ਕੱਢ ਦੇਣਾ ਥੋੜਾ ਜਿਹਾ, ਇੱਥੇ ਉੱਪਰੋਂ ਕੱਢਾਂਗੇ ਇਹਨੂੰ ਲਾ ਕੇ।
ਇਹਨੂੰ ਕੱਢਣਾ ਪਊ। ਹਾਂ। ਹੂੰ
ਅਗਲਾ ਸਟੈਪ ਇਹਦੀ ਪ੍ਰੂਨਿੰਗ ਦਾ ਆਉਣਾ ਵਾ।
ਹੂੰ
ਇਹ ਨਹੀਂ ਆਪਾਂ ਇਹਨੂੰ ਲਾ ਕੇ ਹੁਣ ਛੱਡ ਦੇਣਾ ਵਾ।
ਹੂੰ।
ਬੂਟਾ ਵਾ ਇਹ ਗ੍ਰਾਫਟਡ ਹੋਇਆ ਇਸ ਜਗ੍ਹਾ ਤੋਂ, ਇਹਨੂੰ ਆਪਾਂ ਨੰਗਾ ਰੱਖਣਾ ਵਾ, ਕਿਉਂਕਿ ਇਹਦੇ ਥੱਲੇ ਜੇ ਕੋਈ ਵੀ ਇਹਦੀ ਨਿਕਲਦੀ ਅੱਖ, ਉਹ ਆਪਾਂ ਤੋੜ ਦੇਣੀ, ਉਹ ਨਹੀਂ ਰੱਖਣੀ।
ਹਾਂ। ਅੱਛਾ ਜੀ। ਹੂੰ ਹੂੰ। ਹਾਂਜੀ।
ਬਾਗ 20% ਤਾਂ ਠੇਕੇਦਾਰਾਂ ਨੇ ਪਟਵਾਏ ਜੀ, ਉਹ ਵੀ ਜ਼ਿਮੀਂਦਾਰਾਂ ਨੂੰ ਖਰਾਬ ਕਰਕੇ।
ਹੂੰ।
ਵੀਡੀਓ 'ਚ ਨਹੀਂ ਠੇਕਾ ਦੱਸਣਾ, ਵੀਡੀਓ 'ਚ ਨਹੀਂ ਦੱਸਣਾ, ਠੇਕੇਦਾਰ ਲੜਨਗੇ ਸਾਡੇ ਨਾਲ। ਨਾਖ 'ਚੋਂ ਚੰਗੀ ਕਮਾਈ ਹੋ ਜੂ।
3.5 ਲੱਖ ਨੂੰ ਨਾਰਮਲ ਅੰਮ੍ਰਿਤਸਰ ਤਰਨਤਾਰਨ ਦੇ ਏਰੀਏ 'ਚ ਠੇਕੇ ਚੱਲਦੇ ਆ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਜਿੱਥੇ ਤੁਸੀਂ ਖੜੇ ਹੋਏ ਹੋ ਇਹ ਬਾਗ ਆ। ਬਾਗ ਇਹ ਨਾਖਾਂ ਦਾ, ਬੇਰਾਂ ਦਾ ਤੇ ਹੋਰ ਬਹੁਤ ਸਾਰੇ ਫਲਾਂ ਦਾ ਆ। ਪਹਿਲਵਾਨ ਜੋਗਿੰਦਰ ਸਿੰਘ ਜੀ ਦਾ ਬਾਗ, ਪਿੰਡ ਟੰਡੋਵਾਲ। ਤੁਹਾਨੂੰ ਦੱਸਣਾ ਹੈ ਕਿ ਪਿਛਲੇ ਸਾਲ ਆਪਾਂ ਜਿਹੜੀ ਇਹ ਪਨੀਰੀ ਲਾਈ ਸੀਗੀ, ਉਹ ਪਨੀਰੀ ਹੁਣ ਪੱਥਰ ਨਾਖ ਦੀ ਜਿਹੜੀ ਆ ਇਹ ਪੁੱਟ ਕੇ ਨਵਾਂ ਬਾਗ ਲਾਇਆ ਜਾ ਰਿਹਾ। ਅਸੀਂ ਤੁਹਾਨੂੰ ਆ ਪਿਛਲੇ ਸਾਲ ਵੀ ਇਹ ਦੱਸਿਆ ਸੀ, ਕੁਝ ਦਿਨ ਪਹਿਲਾਂ ਵੀ ਮੈਂ ਵੀਡੀਓ ਬਣਾਈ ਸੀ ਕਿ ਇਹ ਜਿਹੜੀ ਪਨੀਰੀ ਆ ਇਹ ਪੱਟ ਕੇ ਜਦੋਂ ਅਸੀਂ ਇਹ ਬਾਗ ਲਾਵਾਂਗੇ ਤੇ ਉਦੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹੁਣ ਇਸ ਪਨੀਰੀ ਨੂੰ ਪੱਟਿਆ ਜਾ ਰਿਹਾ ਤੇ ਇਹਦੇ ਬਾਗ ਜਿਹੜਾ ਆ ਉਹ ਲਾਇਆ ਜਾ ਰਿਹਾ। ਸਰਦਾਰ ਜੀ ਨਾਲ ਨੇ ਆਪਣੇ। ਸਰਦਾਰ ਜੀ, ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਕਿੱਦਾਂ ਹੁਣ ਆਪਾਂ ਜਿਹੜਾ ਇਹਨੂੰ ਪੱਟਣਾ ਸ਼ੁਰੂ ਕਰ ਦਿੱਤਾ, ਕਿੰਨੀ ਤਰੀਕ ਤੋਂ ਕੀਤਾ ਸ਼ੁਰੂ?
ਪਟਣ, ਹਾਂਜੀ ਹਾਂਜੀ ਹਾਂ। ਆਪਣੇ ਅੱਜ 3 ਦਿਨ ਹੋ ਗਏ ਪੱਟਦਿਆਂ ਨੂੰ, ਤੀਜਾ ਦਿਨ ਅੱਜ।
ਅੱਛਾ ਜੀ, ਤਕਰੀਬਨ ਮਤਲਬ 13 ਤਰੀਕ ਨੂੰ ਸ਼ੁਰੂ ਕਰ ਦਿੱਤਾ ਸੀ,
ਤੇ ਇਹਨਾਂ ਹਾਂ 13, ਹਾਂ 12 ਨੂੰ, 12 ਨੂੰ ਸ਼ੁਰੂ ਕਰਤਾ ਹੈਗਾ।
12 ਨੂੰ, 12 ਜਨਵਰੀ ਨੂੰ ਸ਼ੁਰੂ ਕਰ ਦਿੱਤਾ ਹੈਗਾ। ਹੁਣ ਆਪਾਂ 20 ਬਾਈ 15 ਤੇ ਲਾ ਰਹੇ ਹਾਂ,
ਇਹ ਸੇਮ ਚੀਜ਼ ਆ। ਨਹੀਂ ਨਹੀਂ, ਉਹ ਇਹ ਲਾ ਰਹੇ ਆ 22 22 ਤੇ।
22 22 ਤੇ ਲਾ ਰਹੇ ਹੁਣ ਆਪਾਂ।
ਹਾਂ, 22 22 ਤੇ ਲਾ ਰਹੇ ਆ।
ਜ਼ਿਗ ਜ਼ੈਗ ਲਾਵਾਂਗੇ, ਇਹ ਸਿੱਧੀਆਂ ਲਾਉਂਗੇ।
ਨਹੀਂ ਨਹੀਂ, ਉਹ ਇਹ ਸਿੱਧੀਆਂ ਲੱਗਣੀਆਂ। ਹਾਂ, ਇਹ ਸਿੱਧੀਆਂ ਲਾਉਣੀਆਂ 22 22 ਤੇ, ਵੀ ਉਹਦੇ ਵਿੱਚੋਂ ਥੋੜੀ ਜਿਹੀ ਕੋ ਜਿੱਦਾਂ ਆਪਾਂ ਕਣਕ ਹੈ ਕਿ ਉਸ ਖੱਤੇ ਚੋਂ ਲੈ ਰਹੇ ਆ, ਆਉਣ ਵਾਲੇ ਟਾਈਮ ਵਿੱਚ ਵੀ ਜਿਹੜੀਆਂ ਛੋਟੀਆਂ ਫਸਲਾਂ ਹੋਰ ਲੈ ਲਵਾਂਗੇ।
ਠੀਕ ਹੈ। ਹੂੰ। ਠੀਕ ਹੈ ਜੀ।
ਜੇ 15 ਬਾਈ 20 ਤੇ ਜਿਗ ਜੈਗ ਤੇ ਲਾਉਂਦੇ ਆ, ਤੇ ਫਿਰ ਉਹਦੇ ਵਿੱਚ ਫਸਲ ਲੈਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ।
ਹਾਂ। ਔਖੀ ਹੈ। ਠੀਕ ਆ, ਚਲੋ ਆ ਬੂਟਾ ਦਿਖਾ ਦਿਓ ਬਾਈ ਜੀ ਮਾੜਾ ਜਿਹਾ ਲਾਗੇ ਕਰਕੇ। ਇਹ ਬੂਟਾ, ਇਹਦੀ ਕਿੰਨੀ ਉਮਰ ਆ?
ਇਹਦੇ 1 ਸਾਲ ਦਾ ਆਪਾਂ ਨੂੰ ਉਹ ਦਿੰਦੇ ਆ ਕਰਕੇ ਵੀ ਜਦੋਂ ਆਪਾਂ ਬੂਟਾ ਲੈਣ ਜਾਂਦੇ ਤਕਰੀਬਨ ਸਾਲ ਦਾ ਬੂਟਾ ਹੁੰਦਾ ਵਾ, ਤੇ ਉਦੋਂ ਬਾਅਦ ਵਿੱਚ 1 ਸਾਲ ਆਪਾਂ ਰੱਖਿਆ, ਤਕਰੀਬਨ 2 ਸਾਲ ਬੂਟਾ ਪੁਰਾਣਾ ਹੋ ਗਿਆ ਵਾ।
ਅੱਛਾ ਜੀ, ਠੀਕ ਹੈ ਜੀ। ਆਹ ਵਾਲਾ। ਹੂੰ ਹੂੰ ਇਹ ਬੂਟਾ 2 ਸਾਲ ਦਾ ਹੋ ਚੱਲਿਆ।
2 ਸਾਲ, ਹਾਂਜੀ।
ਹੁਣ ਆਪਾਂ ਇਸੇ ਸਾਈਜ਼ ਦਾ ਹੀ ਉਧਰ ਲਾ ਦੇਣਾ ਆ ਜਾਂ ਇਹਨੂੰ ਕੱਟਣਾ ਵੀ ਆ?
ਨਹੀਂ, ਹੁਣ ਆਪਾਂ ਫਿਲਹਾਲ ਇਹਨੂੰ ਸਿੱਧਾ ਲਾਉਣਾ ਹੀ ਆ, ਇਹਦੀ ਲਾ ਕੇ ਪ੍ਰੂਨਿੰਗ ਕਰਨੀ ਆ।
ਅੱਛਾ ਜੀ, ਅੱਛਾ ਜੀ,
ਜਿਹੜੀਆਂ ਛਿੱਟੀਆਂ ਵਾ, ਜਿਹੜੀਆਂ 3 2.5 3 ਫੁੱਟ ਜਿੱਦਾਂ ਆਹ ਥੱਲਿਓ ਆ, ਆਹ ਕੱਟੀ ਜਾਣੀ ਆ, ਇਹ ਕੱਟੀ, ਇਹਨੂੰ ਰੱਖਣ ਦੀ ਕੋਸ਼ਿਸ਼ ਕਰਾਂਗੇ, ਇਹਨੂੰ ਜੇ ਉੱਪਰ ਰੱਖ ਲਈਏ।
ਜਿੱਦਾਂ, ਅੱਛਾ ਜੀ, ਇਹ ਵੀ ਕੱਟੀ ਜਾਣੀ ਆ, ਆਹ ਵੀ ਕੱਟ ਦੇਣੀ ਆ।
ਜੇ ਆਪਾਂ ਕੱਟ ਵੀ ਦਿੰਦੇ ਆ, ਆਪਣੇ ਕੋਲ 3 ਉੱਪਰ ਫੇਰ ਹੋ ਗਈਆਂ ਵਾ।
ਅੱਛਾ ਜੀ,
ਜਿਹੜਾ ਮੇਨ ਲੀਡਰ ਆਪਣਾ ਆਹ ਬਣੂਗਾ ਇਹਦਾ, ਇਹ ਲੀਡਰ ਬਣੂਗਾ, ਜਿਹੜੀ ਸ਼ਾਖ ਇਹ ਬਣੂਗੀ।
ਇਹ ਲੀਡਰ ਆ ਇਹਦਾ। ਠੀਕ ਆ, ਮੇਨ ਸੈਂਟਰਲ ਸ਼ਾਖ ਇਹ ਆ। ਅੱਛਾ ਜੀ,
ਇਸੇ ਤਰ੍ਹਾਂ ਜਿਹੜੀਆਂ ਆਹ ਵਾ, ਜਿਹੜੀਆਂ ਤਕਰੀਬਨ 3.5 ਫੁੱਟ ਦੇ ਲਾਗੇ ਛਾਗੇ ਜਿੰਨੀਆਂ ਥੱਲੇ ਗਰੋਥ ਹੋਵੇ ਉਹ ਸਾਰੀ ਕੱਟਣੀ ਹੁੰਦੀ ਆ।
ਅੱਛਾ ਜੀ, ਉਹ ਸਾਰੀ ਕੱਟਣੀ ਆ 3.5 ਫੁੱਟ ਦੇ ਲਾਗੇ ਛਾਗੇ।
ਹਾਂ, ਤੇ 3.5 ਫੁੱਟ ਦੇ ਲਾਗੇ ਇਹਨੂੰ ਫਿਰ ਇਹਦਾ ਟਾਹਣੀ ਦਾ ਆਹ ਮੇਨ ਲੀਡਰ ਬਣੂਗਾ, ਇਹਦੇ ਤੇ ਦਰਖਤ ਸਾਡਾ ਬਣਨਾ ਹੈ ਇਹਦੇ ਵਿੱਚ।
ਅੱਛਾ ਜੀ, ਓਕੇ, ਠੀਕ ਹੈ। ਤੇ ਆਹ ਜਿਹੜੀਆਂ ਜਿੱਦਾਂ ਹੁਣ ਆਹ ਇਹਦੀਆਂ ਅੱਖਾਂ ਵੀ ਨਿਕਲ ਆਈਆਂ ਨੇ, ਤੇ ਇਹ ਕੀ ਹੈ ਐਤਕੀ?
ਹਾਂਜੀ ਹਾਂਜੀ,
ਇਹਨੂੰ ਨਵੀਂ ਫੁਟਾ ਰਿਹਾ ਇਹ?
ਇਹ ਨਵੀਂ ਫਟਾਰ ਬਣਨੀ ਆ, ਚੋਂ ਨਿਕਲਣੀ ਆ, ਤੇ ਇਹਨੂੰ ਆਪਾਂ ਨਹੀਂ ਰੱਖਣਾ, ਇਹਨੂੰ ਆਉਣ ਦੇਣਾ, ਪਰ ਸ਼ਾਇਦ ਇਹ ਨਾ ਰੱਖੀਏ, ਸ਼ਾਇਦ ਨਾ ਰੱਖੀਏ।
ਠੀਕ ਆ, ਆ ਆਉਣ ਦੇਣਾ ਆਪਾਂ ਇਹ ਨਾ। ਅੱਛਾ, ਆਹ ਆਪਾਂ ਕੱਟ ਦੇਣੀ ਆ, ਸ਼ਾਇਦ ਇਹ ਸ਼ਾਖ ਕੱਟ ਦੇ।
ਇਹਦਾ ਹਜੇ ਆਪਾਂ ਪ੍ਰੂਨ ਕਰਕੇ ਦੇਖਾਂਗੇ ਬੂਟਾ ਕਿਸ ਤਰ੍ਹਾਂ ਚੱਲ ਰਿਹਾ ਵਾ।
ਅੱਛਾ ਜੀ,
ਜਿੱਦਾਂ ਵੀ ਆਹ ਸੌਖਾ ਵਾ, ਇਹਨੂੰ ਮੇਨ ਲੀਡਰ ਬਣਾਉਣਾ ਬੜਾ ਸੌਖਾ ਵਾ।
ਅੱਛਾ
ਉਹ ਜਿੱਥੇ ਜ਼ਿਆਦੀਆਂ ਫਟਾਰ ਆ ਜਾਂਦੀ ਉਹਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਆਹ ਮੇਨ ਲੀਡਰ ਬਣਨਾ ਇਸ ਟਾਹਣੀ ਦਾ। ਇਹ ਵੀ ਤਕਰੀਬਨ 3 3.5 ਫੁੱਟ ਤੋਂ ਕੱਟ ਕੇ ਇਹਦੀ ਇੰਨੀ ਹਾਈਟ ਰੱਖਾਂਗੇ ਤਕਰੀਬਨ 7-8 ਫੁੱਟ ਤੇ, ਇੱਥੋਂ ਜਾ ਕੇ ਫੇਰ ਕੱਟ ਦੇਣਾ, ਇਹ ਕੱਟ ਦੇਣਾ।
ਅੱਛਾ ਜੀ, ਅੱਛਾ ਜੀ, ਇੱਥੋਂ ਫਿਰ ਕੱਟ ਦੇਣਾ ਆਪਾਂ।
ਹਾਂਜੀ
ਠੀਕ ਆ, ਸੋ ਇਹਦੀ ਇਸ ਤਰ੍ਹਾਂ ਕਟਿੰਗ ਹੋ ਜਾਣੀ ਆ।
ਹਾਂਜੀ,
ਆਪਾਂ ਹੁਣ ਇਹ ਸਾਰੇ ਬੂਟੇ ਪੱਟ ਲੈਣੇ।
ਇਹ ਪੱਟੇ ਜਾਂਦੇ।
ਇਹ ਸੀਗਾ ਸਾਡਾ ਤਕਰੀਬਨ ਕਿੰਨਾ ਆ ਬੂਟਾ ਇਹ ਹੁਣ ਇੱਥੇ?
ਹਾਂਜੀ, ਇਹ 1500 ਬੂਟਾ ਜੀ।
1500 ਬੂਟਾ ਆ।
ਹਾਂਜੀ,
ਤੇ ਉਧਰ ਕਿੰਨੇ ਏਕੜ ਚ ਲੱਗ ਰਿਹਾ ਇਹ?
ਇਹ ਤਕਰੀਬਨ ਹੈਗੇ ਆ 15 ਕੁ ਏਕੜ ਹੀ ਆ, ਤਕਰੀਬਨ 100 ਕੁ ਬੂਟਾ ਪਰ ਏਕੜ ਲੱਗੂ ਇਹ।
ਠੀਕ ਆ ਜੀ, ਪਰ ਏਕੜ ਲੱਗੂਗਾ। ਸੋ ਦੋਸਤੋ, ਆਹ ਜਿਹੜਾ ਬੂਟਾ ਆ ਇਹ ਲੱਗ ਰਿਹਾ ਆ, ਤੇ ਆ ਜਾਓ ਹੁਣ ਆਪਾਂ ਤੁਹਾਨੂੰ ਦਿਖਾਲਦੇ ਆ ਇਹ ਬੂਟਾ ਕਿੱਦਾਂ ਲੱਗਦਾ ਆ ਤੇ ਇਹਨੂੰ ਲਾਉਣ ਦਾ ਤਰੀਕਾ ਕੀ ਆ, ਕਿਉਂਕਿ ਅੱਜ ਕੱਲ ਨਾਖਾਂ ਨੂੰ ਲਾਉਣ ਦਾ ਤਰੀਕਾ ਦਿਨ ਚੱਲ ਰਹੇ ਆ ਤੇ ਨਾਖਾਂ ਨੂੰ ਲਾਉਣ ਦਾ ਤਰੀਕਾ ਸਾਨੂੰ ਪਤਾ ਹੋਣਾ ਚਾਹੀਦਾ। ਬਾਗਬਾਨੀ ਦਾ ਸ਼ੌਕ ਰੱਖਣ ਵਾਲੇ ਲੋਕ ਬਹੁਤ ਧਿਆਨ ਨਾਲ ਦੇਖਿਓ। ਵੀਡੀਓ ਚੱਲਦੀ ਚੱਲਦੀ ਲਾਇਕ ਵਾਲਾ ਬਟਨ ਦੱਬ ਕੇ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੋਂ ਨਾਲ ਲੱਗਦਾ ਹੁਣ ਜੀ ਅਸੀਂ ਤੁਹਾਨੂੰ ਦਿਖਾਲ ਦਈਏ ਕਿ ਇਹ ਨਾਖ ਅਸਲ 'ਚ ਜਿੱਦਾਂ ਪੱਟ ਕਿੱਦਾਂ ਹੁੰਦੀ ਆ। ਅਸੀਂ ਪਹਿਲਾ ਹਿੱਸਾ ਜਿਹੜਾ ਵੀਡੀਓ ਦਾ ਕੁਝ ਦਿਨ ਪਹਿਲਾਂ ਰਿਕਾਰਡ ਕੀਤਾ ਸੀ ਤੇ ਹੁਣ ਲੱਗਦੀ ਹੋਈ ਨਾਖ ਤੁਹਾਨੂੰ ਦਿਖਾਲ ਰਹੇ ਹਾਂ ਕੁਝ ਦਿਨ ਬਾਅਦ। ਤੇ ਸਰਦਾਰ ਜੀ, ਇਹ ਹੁਣ ਆਪਾਂ ਇਹ ਕਿੱਦਾਂ ਪੱਟਣੀ ਹੁੰਦੀ ਆ, ਦਿਖਾ ਲਿਓ ਜੀ।
ਠੀਕ ਆ। ਇਹ ਪਨੀਰੀ ਜਿਹੜੀ ਹੈਗੀ ਆ ਆਪਣੇ ਪਿਛਲੇ ਸਾਲ ਦੀ ਸੀਗੀ, ਸਾਲ ਹੋ ਗਏ ਇੱਥੇ ਆਪਣੇ ਖੱਤੇ 'ਚ। ਹੁਣ ਇਹਦਾ ਆਲਾ ਦੁਆਲਾ ਸਾਰਾ ਪੁੱਟ ਕੇ ਵੀ ਜੜ ਨਾ ਨਾਲ ਜਾਵੇ, ਤੇ ਜਾਂ ਹੋਰ ਤਰੀਕੇ ਨਾਲ ਨਹੀਂ ਪੁੱਟ ਸਕਦੇ, ਕਹੀ ਦੇ ਨਾਲ ਚੰਗਾ ਦਾਇਰਾ ਵਲ ਕੇ ਤੇ ਫਿਰ ਇਹਨੂੰ ਕੱਢਣਾ ਜਾਣਾ।
ਹਾਂਜੀ ਹਾਂਜੀ, ਹਾਂ, ਅੱਛਾ ਜੀ, ਅੱਛਾ ਜੀ। ਇੱਦਾਂ ਇਹਦੀ ਜੜ ਤਾਂ ਨਹੀਂ ਖਰਾਬ ਹੁੰਦੀ ਜੀ?
ਨਹੀਂ ਨਹੀਂ, ਜੜ ਨਹੀਂ ਕਰਾਤੇ। ਮੇਨ ਜਿਹੜੇ ਤਣੇ ਹੈਗੇ ਮਾੜੇ ਮਾੜੇ ਬਰੀਕ, ਇਹਨਾਂ ਨੇ ਦੁਬਾਰਾ ਫੇਰ ਚੱਲ ਪੈਣਾ ਜੀ।
ਹਾਂ, ਅੱਛਾ ਜੀ। ਅੱਛਾ ਜੀ।
ਤੇ ਕਹੀ ਦਾ ਤਰੀਕਾ ਇਹੀ ਇਹਨੂੰ ਪੱਟਣ ਦਾ ਵਾ ਅਸਲੀ ਤਾਂ।
ਅੱਛਾ ਜੀ।
ਤੇ ਇਹਦੇ ਨਾਲ ਥੋੜੀ ਜਿਹੀ ਮਿੱਟੀ ਰਹਿ ਜਾਣੀ ਨਾਲ ਜਿਹੜੀ ਮਾੜੀ ਮੋਟੀ ਲੱਗ ਗਈ, ਤੇ ਜੇ ਲੱਥ ਵੀ ਜਾਵੇ ਤਾਂ ਕੋਈ ਨੁਕਸਾਨ ਨਹੀਂਗਾ, ਕਿਉਂਕਿ ਵੀ ਦਿੱਕਤ ਨਹੀਂ ਇਹਦੀ।
ਥੋੜੀ ਮਿੱਟੀ ਰੱਖਣੀ ਆਪਾਂ? ਅੱਛਾ ਜੀ। ਠੀਕ ਹੈ, ਕੋਈ ਦਿੱਕਤ ਨਹੀਂ। ਠੀਕ ਹੈ ਜੀ। ਲੈ ਵੀ ਰਾਜੂ ਵੀਰ ਲੱਗਾ ਆ, ਨਾਲ ਹੋਰ ਭਰਾ ਵੀ ਸਾਡੇ ਲੱਗੇ ਆ।
ਫੌਜੀ ਆ, ਨਿੱਕਾ ਵਾ, ਪੰਮਾ ਵਾ, ਸਾਰੇ।
ਹੈਂ? ਅੱਛਾ ਜੀ। ਅੱਛਾ ਜੀ। ਪੰਮਾ ਭਾਦਾ ਸਾਡਾ ਆਲਰਾਊਂਡਰ ਆ।
ਤੇ ਇਹ ਆਲ ਰਾਊਂਡਰ ਹਮੇਸ਼ਾ ਹੀ ਹੁੰਦਾ।
ਹੈਂ?
ਤੇ ਜਿਹੜੀ ਆ ਇਹਨਾਂ ਦੀ ਹਿੰਮਤ ਨਾਲ ਹੀ ਇੰਨੀ ਨਾਖ ਲੱਗੀ ਆ, ਨਹੀਂ ਤਾਂ ਲੱਗਣੀ ਬਹੁਤ ਔਖੀ ਸੀਗੀ।
ਬਿਨਾਂ ਸ਼ੱਕ।
ਤੇ ਬਹੁਤ ਥੋੜਾ ਜਿਹਾ ਟਾਈਮ ਸੀ, ਆਪਾਂ ਲੇਟ ਸ਼ੁਰੂ ਕੀਤੀ ਲਾਉਣੀ, ਤੇ ਪਰ ਫੇਰ ਵੀ ਬੰਦਿਆਂ ਨੇ ਸਾਰਿਆਂ ਨੇ ਬੜੀ ਹਿੰਮਤ ਮਾਰੀ ਆ।
ਜੀ। ਅੱਛਾ ਜੀ।
ਤੇ
ਇੰਨੀ ਮਿੱਟੀ ਰੱਖਾਂਗੇ ਜੀ ਨਾਲ ਕਿ ਥੋੜੀ ਘੱਟ ਰੱਖਣੀ ਹੈ?
ਨਹੀਂ, ਤੇ ਝੜ ਜਾਣੀ ਆ ਇਹ ਥੋੜੀ ਜਿਹੀ, ਤੇ ਮਾੜੀ ਮੋਟੀ ਰਹਿ ਜਾਣੀ ਜਿੱਦਾਂ ਜਦੋਂ ਆਪਾਂ ਚੁੱਕਣੀ ਇੱਕ ਦੋ ਵਾਰੀ, ਇਹ ਝੜ ਜਾਣੀ ਆ ਵਿੱਚੋਂ।
ਅੱਛਾ ਜੀ। ਅੱਛਾ ਜੀ। ਹਾਂ।
ਤੇ ਰਮ ਖਿੱਚ ਲਾ ਹੁਣ ਤੇ ਖਿੱਚ ਲਾ, ਲੱਤ ਚੁੱਕ ਜਾਣੀ
ਬੱਲੇ ਵੀ। ਪੌਜ਼।
ਨਿਕਲਣੀ ਚਾਹੀਦੀ ਆ।
ਅੱਛਾ, ਇੱਥੇ ਹੋਰ ਤਾਂ ਨਹੀਂ ਕੋਈ ਕਾਰਵਾਈ?
ਨਹੀਂ, ਹੋਰ ਨਹੀਂ, ਥੋੜੀ ਜਿਹੀ ਰਹਿਣ ਦੇ, ਘਾਹ ਲਾ ਦੇ। ਜਦੋਂ ਫੌਜੀ ਉਹਨਾਂ ਨੇ ਉਹ ਗਾਚੀ ਕੱਢੀ ਆ, ਤੇ ਇਹਦੇ ਵਿੱਚ ਉਹਦਾ ਰੱਖਦਿਆਂ ਰੁੱਖਦਿਆਂ ਥੋੜੀ ਬਾਹਲੀ ਲੱਥ ਜਾਣੀ ਆ।
ਤੋ ਹੁਣ ਅਸੀਂ ਉਸ ਥਾਂ ਆ ਗਏ ਆ ਜਿੱਥੇ ਕਿ ਇਹ ਬਾਗ ਹੁਣ ਲਾਇਆ ਜਾ ਰਿਹਾ। ਹਾਂਜੀ ਸਰਦਾਰ ਜੀ, ਇਹ ਹੁਣ ਆਪਾਂ ਬਾਗ ਲਾ ਕਿੰਨੇ ਏਰੀਏ 'ਚ ਰਹੇ ਆ, ਕਿੰਨੇ ਏਕੜ ਲਾ ਰਹੇ ਆ?
ਇਹ ਤਕਰੀਬਨ 15 ਕੁ ਕਿੱਲੇ, ਇਹ 15 ਏਕੜ ਨਵਾਂ ਬਾਗ ਆ।
ਨਵਾਂ ਲਾ ਰਹੇ ਆ ਆਪਾਂ। ਵਾਹ।
ਜਿਹੜੀ 1400-1500 ਆਪਾਂ ਉੱਥੇ ਪਨੀਰੀ ਬੀਜੀ ਸੀਗੀ, ਇਹ ਤਕਰੀਬਨ 100 ਕੁ ਬੂਟਾ ਇੱਕ ਏਕੜ ਚ ਲੱਗਦਾ ਹੈ।
ਹੂੰ। ਅੱਛਾ ਜੀ।
22 ਬਾਈ 22 ਤੇ ਲਾਈਨ ਵੀ 22 ਫੁੱਟ ਤੋਂ 22 ਆ, ਬੂਟੇ ਤੋਂ ਬੂਟਾ ਵੀ 22 ਫੁੱਟ ਤੇ ਆ।
ਹੂੰ। ਬੂਟੇ ਤੋਂ ਬੂਟਾ ਵੀ 22 ਫੁੱਟ ਤੇ ਤੇ ਲਾਈਨ ਵੀ 22 ਫੁੱਟ ਤੇ।
ਹਾਂ, ਤੇ ਇਹ ਤੇ ਲਾਉਣ ਤੋਂ ਪਹਿਲਾਂ ਆਪਾਂ ਨਾਲ ਦੀ ਨਾਲ ਕਣਕ ਵੀ ਲੈ ਰਹੇ ਹਾਂ ਇਸ ਚੋਂ।
ਠੀਕ ਹੈ ਜੀ। ਇਹਦੇ ਵਿੱਚੋਂ
ਹਾਂਜੀ, ਆਪਣੇ ਕਣਕ ਖੜੋਤੀ ਆ।
ਕਣਕ ਦਿਖਾਲ ਦਿਓ ਜੀ, ਖੜੋਤੀ ਆ ਇੱਥੇ ਹੀ, ਹਨਾ।
ਹਾਂਜੀ,
ਅੱਛਾ, ਇਹਦੇ ਤੇ ਆਪਾਂ ਆਉਨੇ ਆ ਕਿ ਆਪਾਂ ਅਗਲੇ ਸਾਲ ਵੀ ਹਜੇ ਇਹ 'ਚ ਕੋਈ ਫਸਲ ਬੀਜ ਸਕਦੇ ਆ?
ਜਿਹੜੀ ਛੋਟੀ ਰਵੇ, ਜਿੱਦਾਂ ਝੋਨਾ ਹੋਇਆ, ਕਮਾਦ ਹੋਇਆ, ਮੱਕੀ ਹੋਈ, ਉਹ ਨਹੀਂ ਲਾ ਸਕਦੇ।
ਹਾਂ। ਜਿੱਦਾਂ ਉਧਰ ਆਪਾਂ ਹਲਦੀ ਲਾਈ ਆ।
ਚਾਹੇ ਦਾਲਾਂ, ਉਹ 'ਚ ਹਲਦੀ ਲਾਈ ਆ, ਸ਼ਾਇਦ ਇਹ 'ਚ ਹਲਦੀ ਲੈ ਆਈਏ ਤੇ ਕਿ ਸ਼ਾਇਦ ਦਾਲਾਂ ਲਾ ਲਈਏ, ਕੋਈ ਨਾ ਕੋਈ ਛੋਟੀ ਫਸਲ ਇੱਕ ਸਾਲ ਕਣਕ ਹੋਰ ਹੋ ਸਕਦੀ ਹੈ ਇਹਦੇ ਵਿੱਚ ਸੌਖੀ।
ਅੱਛਾ ਜੀ। ਹੂੰ। ਅੱਛਾ, ਉਸ ਤੋਂ ਬਾਅਦ 'ਚ?
ਤੇ ਉਸ ਤੋਂ ਬਾਅਦ ਜਿਹੜੀਆਂ ਛੋਟੀਆਂ ਫਸਲਾਂ ਵਾ, ਦਾਲਾਂ ਵਾ, ਤੇ ਇਦਾਂ ਦੀ ਚਾਹੇ ਹਲਦੀ ਆ, ਇਦਾਂ ਦੀਆਂ ਫਸਲਾਂ ਲੈ ਸਕਦੇ ਆ।
ਖੈਰ ਚਲੋ ਆਪਾਂ ਇਹਦੇ ਤੇ ਆਉਨੇ ਆ। ਆਓ ਜੀ, ਦਿਖਾਇਓ ਮਾੜਾ ਜਿਹਾ, ਇਹ ਜਿਹੜਾ ਟੋਆ ਆ ਆਪਾਂ ਕਿੰਨਾ ਡੂੰਘਾ ਮਾਰਿਆ?
ਇਹ ਤਕਰੀਬਨ 2.5 ਬਾਈ 2.5 ਫੁੱਟ ਚੌੜਾ ਵਾ ਤੇ 3 ਫੁੱਟ ਡੂੰਘਾ ਵਾ।
ਅੱਛਾ ਜੀ।
ਤੇ ਇਹ ਰੂੜੀ ਨਾਲ, ਕਲੋਰੋ ਨਾਲ ਤੇ ਮਿੱਟੀ ਰਲਾ ਕੇ ਇਹਨੂੰ ਫਿਲ ਕੀਤਾ ਹੋਇਆ ਵਾ, ਤੇ ਨਾਲ ਥੋੜੀ ਜਿਹੀ 15-20 ਗ੍ਰਾਮ ਡਾਇਆ ਵੀ ਨਾਲ ਪਾਈ ਹੋਈ ਆ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਆਓ ਤਾਂ ਮੁਕੇਸ਼ ਭਾਜੀ ਇੱਕ ਬੂਟਾ ਆਪਾਂ ਲਾਈਏ। ਜਿਵੇਂ ਹੁਣ ਇਹਨੂੰ ਆਪਾਂ ਜ਼ਿਆਦਾ ਇਹਦੀਆਂ ਜੜ੍ਹਾਂ ਬਿਲਕੁਲ ਹੀ ਨਾਲ ਹੈ ਨਹੀਂ ਗੀਆਂ, ਤਕਰੀਬਨ ਜਿੱਦਾਂ ਇਹਦੀਆਂ ਥੱਲੇੋਂ ਜੜ੍ਹਾਂ ਵੱਢੀਆਂ ਗਈਆਂ, ਤੇ ਹੁਣ ਦੇਖਣ ਵਾਲਾ ਸ਼ਾਇਦ ਸੋਚੇਗਾ ਵੀ ਇਹ ਤਾਂ ਬੂਟਾ ਨਹੀਂ ਚੱਲਣਾ, ਕਿਉਂਕਿ ਆਹ ਦੇਖੋ ਇਹਦੀਆਂ ਕਾਫੀ ਜੜ੍ਹਾਂ ਵੱਢ ਹੋ ਗਈਆਂ ਨੇ ਨਾ।
ਹਾਂਜੀ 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 ਹਾਂ ਹਾਂ ਨਹੀਂ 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 ਨਹੀਂ, ਹਾਂ, ਥੋੜ੍ਹੀਆਂ ਵੱਢੀਆਂ ਗਈਆਂ, ਫਿਰ ਤੂੰ ਜ਼ਿਆਦਾ ਸੀਗਾ ਉਹਨਾਂ ਕੋਲ, ਮੁੰਡਿਆਂ ਕੋਲ ਚੁੱਕਿਆ ਗਿਆ।
ਹਾਂ। ਅੱਛਾ ਜੀ।
ਪਰ ਜਿੰਨੀਆਂ ਵੀ ਇਹ ਬਰੀਕ ਜੜ੍ਹਾਂ ਜਿੰਨੀਆਂ ਵੀ ਜਿੱਦਾਂ ਬਹੁਤ ਵਧੀਆ ਜੜ੍ਹਾਂ, ਸਾਰੀਆਂ ਜੜ੍ਹਾਂ ਵਾ ਆਹ ਸਾਰੀਆਂ ਬਹੁਤ ਵਧੀਆ ਚੱਲ ਪੈਣੀਆਂ ਇਹ।
ਹਾਂ, ਚੱਲ ਪੈਣੀਆਂ, ਤੁਰ ਪੈਣੀਆਂ ਨੇ, ਹਨਾ।
ਹਾਂਜੀ, ਬਹੁਤ ਵਧੀਆ ਚੱਲ ਪੈਣੀਆਂ।
ਠੀਕ ਆ।
ਇਹਨੂੰ ਹੁਣ ਆਪਾਂ ਇੱਥੇ ਲਾ ਦੇਣਾ ਹੈ, ਹਨਾ?
ਇਹਦੇ ਵਿੱਚ ਲਾ ਦੇਣਾ ਹੁਣ।
ਠੀਕ ਆ। ਇਹ ਚ ਟੋਏ ਚ ਆਪਾਂ ਕਿੰਨੀ ਖਾਦ ਵਗੈਰਾ, ਖਾਦ ਕਿੰਨੀ ਪਾਈ ਆ?
ਤੇ 15-20 ਗ੍ਰਾਮ ਡਾਇਆ, ਕੱਲੀ ਡਾਇਆ।
ਨਹੀਂ, ਡਾਇਆ। ਤੇ ਜਿਹੜੀ ਦੇਸੀ ਰੂੜੀ ਆ?
ਦੇਸੀ ਰੂੜੀ ਤੇ ਮਿੱਟੀ ਮਿਕਸ ਕਰਕੇ ਅੱਧੋ ਅੱਧੀ ਆ ਤਕਰੀਬਨ।
ਅੱਛਾ ਜੀ।
ਜਿੰਨੀ ਕੁ ਮਿੱਟੀ ਆ ਉਨੀ ਕੁ ਰੂੜੀ ਆ ਤੇ ਪਲੱਸ ਡਾਇਆ ਪਲੱਸ ਕਲੋਰੋ ਸੇਕ ਵਾਸਤੇ।
ਅੱਛਾ ਜੀ। ਦੇਸੀ ਰੂੜੀ ਇੱਕ ਡੇਢ ਕਈ ਤਾਂ ਹੋਊਗੀ ਭਰ ਕੇ।
ਨਹੀਂ, ਤੇ ਇੱਕ ਦਾ ਟੋਕਰਾ ਪੰਜਾਬੀ ਚ ਲਾ ਲਓ, ਇੱਕ ਟੋਕਰਾ ਤੇ ਰੂੜੀ ਆ ਤੇ
ਇੱਕ ਟੋਕਰਾ ਤਾਂ ਹੈਗੀ ਆ ਨਾ, ਇੱਕ ਟੋਕਰਾ ਆ। ਆ ਜਾਓ ਭਾਜੀ, ਲਾਈਏ ਜਰਾ। ਅੱਛਾ ਜੀ।
ਨਾਲ ਥੋੜੀ ਜਿਹੀ ਕਲੋਰੋ ਆ।
ਅੱਛਾ ਜੀ, ਠੀਕ ਆ। ਸੋ ਆ ਇਸ ਤਰ੍ਹਾਂ ਨਾਲ ਬਾਹਲਾ ਡੂੰਘਾ ਤਾਂ ਨਹੀਂ ਜੀ?
ਥੋੜੀ ਜਿਹਾ ਡੂੰਘਾ ਤੇ ਥੋੜਾ ਜਿਹਾ ਡੂੰਘਾ ਹੋਰ ਕਰ ਦਿਓ ਮਾੜਾ ਜਿਹਾ, ਥੋੜਾ ਜਿਹਾ ਡੂੰਘਾ ਕਰ
ਮੇਰਾ ਖਿਆਲ ਆ ਉੱਚਾ ਹੈ, ਹਨਾ ਜੀ? ਥੋੜਾ ਜਿਹਾ ਡੂੰਘਾ ਹੋਰ ਕਰੀਏ, ਹਨਾ? ਠੀਕ ਹੈ ਜੀ। ਇਹ ਕਿੰਨਾ ਚਿਰ ਟੋਏ ਆਪਾਂ ਪੱਟੇ ਰੱਖੇ ਆ?
ਬਸ ਬਸ ਇੰਨਾ ਕੁ। ਇਹ ਤਕਰੀਬਨ 20-25 ਦਿਨ ਤਕਰੀਬਨ ਪੈ ਹੀ ਰਹੇ ਆ
ਅੱਛਾ ਜੀ।
ਟੋਏ ਪੱਟ ਕੇ ਵੀ।
ਅੱਛਾ ਜੀ, ਦੇਖੋ ਜੀ, ਸਿੱਧਾ ਖੜ ਗਿਆ।
ਤੇ
ਚੈੱਕ ਕਰਿਓ ਤਾਂ ਜੀ ਜਰਾ।
ਠੀਕ ਆ, ਹਾਂਜੀ ਹਾਂਜੀ ਹਾਂਜੀ।
ਦੇਖਿਓ, ਸਿੱਧਾ ਖੜ ਗਿਆ ਬੂਟਾ। ਮੇਰਾ ਖਿਆਲ ਇੱਥੇ ਕੁ ਖੜੂ, ਇੱਥੇ ਕੁ ਬਣਨੀ ਗੱਲ।
ਹਾਂ, ਕਿਉਂਕਿ ਇਹਦਾ ਕਿਉਂਕਿ ਆਪਾਂ ਟਰਾਈ ਕਰਨੀ ਆ, ਇਹਨਾਂ ਦੋ ਚੋਂ ਇਹਨੂੰ ਮੇਨ ਲੀਡਰ ਰੱਖਾਂਗੇ।
ਹਾਂਜੀ।
ਆਹ ਦੇਖਣਾ ਆਪਣਾ, ਆਹ ਸਿੱਧਾ ਰਹਿੰਦਾ ਤਾਂ ਜਿਹੜਾ ਤੁਸੀਂ ਫੜਿਆ ਹੋਇਆ ਇਹ ਮੇਨ ਲੀਡਰ ਬਣੋ।
ਅੱਛਾ ਜੀ, ਆਹ ਦੇਖੀ ਬਈ, ਆਹ ਦਿਖਾਈ। ਆਹ ਮੇਨ ਲੀਡਰ ਰੱਖਾਂਗੇ, ਇਹਨੂੰ ਕੱਢਣਾ ਪਊ।
ਹਾਂ, ਇਹਨੂੰ ਐਸ ਮੇਨ ਲੀਡਰ ਰੱਖਾਂਗੇ ਕਿ ਇਹਨੂੰ ਕੱਢ ਦੇਣਾ ਥੋੜ੍ਹਾ ਜਿਹਾ, ਇੱਥੇ ਉੱਪਰੋਂ ਕੱਢਾਂਗੇ ਚਾਹੇ ਇੱਥੋਂ ਕਰਕੇ ਕੱਢ ਦੇਵਾਂਗੇ, ਇਹਨੂੰ ਮੇਨ ਲੀਡਰ ਬਣਾਵਾਂਗੇ ਕਿਉਂਕਿ ਇਹ ਸਟ੍ਰੇਟ ਜਾ ਰਿਹਾ ਵਾ।
ਹਾਂ ਹਾਂ। ਅੱਛਾ। ਹੂੰ
ਆਹ ਥੋੜ੍ਹਾ ਜਿਹਾ ਬੈਂਡ ਹੋ ਗਿਆ, ਇਹਨੂੰ ਨਹੀਂ ਤਾਂ ਸਿੱਧਾ ਕਰਾਂਗੇ।
ਹੂੰ
ਇਹਨਾਂ 'ਚ ਆਹ ਮੇਨ ਲੀਡਰ ਰੱਖਾਂਗੇ, ਇਹਦੇ ਨਾਲ ਸਹਾਇਕ ਜਿੱਦਾਂ ਲੀਡਰ ਹੈਗੇ ਆ ਤੇ ਨਾਲ ਸਾਈਡ ਤੇ ਹੋਰ ਦੂਜੀਆਂ ਜਿਹੜੀਆਂ ਛੀਟੀਆਂ ਬਣਨੀਆਂ ਇਹ ਚੋਂ ਬਣ ਜਾਣਗੀਆਂ।
ਹੂੰ ਹੂੰ। ਠੀਕ ਹੈ।
ਇਹਨੂੰ ਸਾਰਾ ਨਹੀਂ ਰੱਖਣਾ, ਇਹਨੂੰ ਅੱਧਾ ਪੱਟ ਕੇ ਫਟਾਰਾ ਹੋਣਾ ਜਦੋਂ ਆ ਬਦਲੇ ਫਟਾਰਾ ਨਾਲ ਹੀ ਸ਼ੁਰੂ ਆ।
ਫਟਾਰਾ ਇਹਨੂੰ ਐਸੇ ਸਾਲ ਆ ਜਾਊਗਾ? ਇਹ ਹੁਣ ਬੂਟਾ ਆਪਣਾ ਉਦੋਂ ਤੱਕ ਜਾਣੀ ਮਈ ਜੂਨ ਤਾਈਂ ਇਹ 2.5 ਸਾਲ ਦਾ ਹੋ ਜਾਣਾ, ਤੇ ਉਦੋਂ ਨੂੰ ਇਹਦੇ ਤੇ ਫਲ ਤੇ ਨਹੀਂ ਕੋਈ ਆਊਗਾ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਸ ਸਾਲ ਨਹੀਂ, ਹਜੇ ਤਕਰੀਬਨ 4 ਸਾਲ ਹੋਰ ਲੱਗ ਜਾਣੇ ਤੇ ਫਲ ਆਉਣ ਨੂੰ ਥੋੜ੍ਹਾ ਥੋੜ੍ਹਾ ਇਹ ਤੇ ਲੇਟ ਆਉਣਾ ਵਾ।
ਹਾਂ, ਫਲ ਤੇ ਇਹ ਤੇ ਲੇਟ ਆਉਂਦਾ ਆ, ਹਨਾ?
ਹੁਣ ਇਹਨੂੰ ਲਾ ਕੇ ਅਗਲਾ ਸਟੈਪ ਇਹਦੀ ਪ੍ਰੂਨਿੰਗ ਦਾ ਆਉਣਾ ਵਾ।
ਹੂੰ ਹੂੰ
ਇਹ ਨਹੀਂ ਆਪਾਂ ਇਹਨੂੰ ਲਾ ਕੇ ਹੁਣ ਛੱਡ ਦੇਣਾ ਵਾ।
ਹੂੰ
ਇਹਦੀ ਪ੍ਰੂਨਿੰਗ ਆ ਤਕਰੀਬਨ ਆ ਇੱਥੋਂ ਕੱਟਾਂਗੇ, ਇਹਨੂੰ ਧੁਰ ਤੇ ਹੀ ਰੱਖਾਂਗੇ।
ਹੂੰ। ਦਿਖਾਇਓ ਜੀ ਲਾਗਿਓ। ਹੂੰ।
ਇਹਦੀ ਮਾੜੀ ਜਿਹੀ ਟਿਪਿੰਗ ਕਰਾਂਗੇ ਉੱਪਰਲੇ ਪਾਸੇ ਵੱਲ 6-7 ਫੁੱਟ ਤੋਂ ਉੱਤੋਂ ਜਾ ਕੇ।
ਕਿੰਨਵੇਂ ਦਿਨ ਕੱਟਾਂਗੇ ਇਹਨੂੰ ਇਹਦੀ ਲਾਉਣ ਤੋਂ ਬਾਅਦ ਚ?
ਆ ਬਸ ਹੁਣ ਲਾ ਕੇ ਨਾਲ ਹੀ ਸ਼ੁਰੂ ਕਰ ਦੇਣਾ ਕੰਮ।
ਹੈਗੀ ਆਪਣੇ ਕੋਲ ਕਟਰ?
ਕਟਰ ਆਪਣੇ ਕੋਲ ਹੁਣ ਭਲਿਆ ਦਾ ਨੀਗਾ। ਹਾਂ ਹਾਂ ਹਾਂ,
ਅੱਛਾ ਜੀ, ਠੀਕ ਹੈ। ਇਹਦੀ ਆਪਾਂ ਆ ਬਸ ਜੀ ਲੱਗ ਗਿਆ।
ਬਸ ਇਹੀ ਆ। ਮੈਂ ਕਿਹਾ ਜੀ ਮਿੱਟੀ ਥੋੜ੍ਹਾ ਹੋਰ ਥੋੜ੍ਹੀ ਜਿਹੀ ਪਾ ਦਿਓ ਤੇ।
ਅੱਛਾ, ਥੋੜੀ ਮਿੱਟੀ ਚਾਹੀਦੀ ਹੈ ਮੇਰੇ ਖਿਆਲ ਇਹਨੂੰ।
ਹਾਂ ਹਾਂ, ਆ ਆ
ਆਲੇ ਦੁਆਲੇ ਦੇਖ ਸਕਦੇ ਤੁਸੀਂ ਬੂਟੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਇਹਨਾਂ ਨੂੰ ਕਿਸੇ ਸਹਾਰੇ ਦੀ ਲੋੜ ਤਾਂ ਨਹੀਂ ਹੁੰਦੀ ਇਦਾਂ?
ਨਹੀਂ ਨਹੀਂ ਨਹੀਂ, ਹੋਰ ਕੋਈ ਚੀਜ਼ ਸਹਾਰੇ ਦੀ ਲੋੜ ਹੈ, ਇਹਨੇ ਆਪਣੇ ਆਪ ਹੀ ਖੜੋ ਜਾਣਾ।
ਅੱਛਾ ਜੀ।
ਤੇ ਹੁਣ ਜਿੱਦਾਂ ਮੀਂਹ ਪੈ ਗਿਆ, ਕਣਕ ਨੂੰ ਪਾਣੀ ਲਾਇਆ ਸੀਗਾ, ਤੇ ਜੇ ਥੋੜ੍ਹਾ ਜਿਹਾ ਸੁੱਕਾ ਹੁੰਦਾ ਤਾਂ ਆਪਾਂ ਨੇ ਇਹਨੂੰ ਪਾਣੀ ਲਾਉਣਾ ਸੀ ਲਾ ਕੇ।
ਹੁਣ ਲੋੜ ਤਾਂ ਨਹੀਂ ਗੀ?
ਹੁਣ ਤਕਰੀਬਨ ਨਹੀਂ ਲੋੜ ਜਿੱਦਾਂ, ਕਿਉਂਕਿ ਮੀਂਹ ਵੀ ਪਿਆ ਤੇ ਗਿੱਲ ਵੀ ਕਾਫੀ ਆ, ਤੇ ਪਾਣੀ ਦੀ ਨਹੀਂ ਲੋੜ ਪੈਣੀ ਤੇ ਹੋਰ ਕੁਛ ਨਹੀਂ ਪਾਉਣਾ ਇਹਨੂੰ।
ਆ ਬਾਈ ਜੀ ਦਿਖਾਇਓ ਜਰਾ। ਅੱਛਾ ਜੀ। ਤੇ ਪਾਣੀ ਦੀ ਤਾਂ ਲੋੜ ਨਹੀਂ। ਅੱਛਾ, ਹੋਰ ਕੋਈ ਦਵਾਈ? ਹੂੰ
ਜੇ ਦਵਾਈ ਆਪਾਂ ਨੂੰ ਜੇ ਪਾਉਣੀ ਪਈ ਕਲੋਰੋਸੇਕ ਤੋਂ, ਜਦੋਂ ਬਰਸਾਤਾਂ ਆਉਣੀਆਂ ਵਾ ਉਦੋਂ 1 ਲੀਟਰ ਪਰ ਏਕੜ ਉਦੋਂ ਚਾਹੀਦੀ ਆ।
ਹੂੰ ਹੂੰ।
ਤੇ ਬਾਕੀ ਹੋਰ ਉਹਦੇ ਗਈ ਤਾਂ, ਪਰ ਜਿਹੜੀ ਸੇਂਕ ਆ ਹਨਾ, ਉਹ ਵੀ ਆਪਣਾ ਸਹਾਇਕ ਕੀੜਾ ਵਾ।
ਹੂੰ। ਕਿਵੇਂ?
ਜਿਹੜਾ ਥੱਲੇ ਜਿੱਦਾਂ ਆਪਾਂ ਗਡੋਏ ਆ, ਜ਼ਮੀਨ ਨੂੰ ਪੋਲਾ ਰੱਖਦੇ ਆ।
ਹੂੰ। ਹੂੰ।
ਜਿਹੜੀ ਸੇਂਕ ਆ, ਜਿਸ ਖੱਤੇ ਸੇਂਕ ਪੈਂਦੀ ਉੱਥੇ ਪਾਣੀ ਕੁਇਕ ਸੋਕ ਹੋਊਗਾ।
ਹੂੰ। ਹੂੰ।
ਜਿਹੜਾ ਪਾਣੀ ਆਣ ਕੇ, ਮੁਕੇਸ਼ ਜੀ ਇਦਾਂ ਹੀ ਆ, ਜਿੱਥੇ ਸੇਂਕ ਆ ਉੱਥੇ ਕੁਇਕ ਸੋਕ ਪਾਣੀ ਹੋਣਾ ਜਿਹੜਾ ਬਰਸਾਤਾਂ ਦਾ ਵਾ।
ਹੂੰ। ਹੂੰ।
ਦੂਸਰਾ ਵੀ ਸਿਰਫ ਜਦੋਂ ਆਪਣਾ ਨੁਕਸਾਨ ਉਦੋਂ ਕਰਦੀ ਜਦੋਂ ਉਹਨੂੰ ਕੋਈ ਖਾਣ ਨੂੰ ਨਹੀਂ ਕੁਛ ਮਿਲਦਾ।
ਹੂੰ। ਹੂੰ।
ਉਹਨੂੰ ਦੋ ਵਾਰੀ ਪ੍ਰੋਬਲਮ ਆਉਂਦੀ ਆ, ਇੱਕ ਬਰਸਾਤਾਂ 'ਚ, ਇੱਕ ਠੰਡ ਵਿੱਚ।
ਹੂੰ।
ਉਹਨਾਂ ਦਿਨਾਂ 'ਚ ਆਪਾਂ ਨੇ ਕਲੋਰੋ ਪਾਉਣ ਦੀ ਲੋੜ ਆ, ਉਹਦੇ ਮਹਿਕ ਨਾਲ ਥੋੜ੍ਹਾ ਜਿਹਾ ਬੂਟੇ ਤੋਂ ਪਿੱਛੇ ਰਹੂਗੀ।
ਇਹਦੀ ਜੜ ਨੂੰ ਉਹ ਖਾ ਜਾਂਦੀ ਹੈ ਵੈਸੇ?
ਹਾਂਜੀ, ਜੜ ਨੂੰ, ਇਹ ਜੜ ਇਹਦੀ ਮਿੱਠੀ ਆ, ਹੋਰ ਉਹਨੂੰ ਚੀਜ਼ ਕੋ ਖਾਣ ਨੂੰ ਥੱਲੇ ਮਿਲਦੀ ਨੀ ਗੀ।
ਅੱਛਾ। ਅੱਛਾ ਜੀ, ਠੀਕ ਆ। ਸੋ ਇਸ ਤਰ੍ਹਾਂ ਨਾਲ ਆਪਾਂ ਇਸੇ ਟੈਕਨੀਕ ਨਾਲ ਸਾਰਾ ਬੂਟਾ ਲਾਤਾ 15 ਏਕੜਾਂ ਦੇ ਵਿੱਚ।
ਸਾਰਾ ਇਸੇ ਤਰ੍ਹਾਂ ਹੀ ਆ। ਹਾਂਜੀ ਹਾਂਜੀ, 22 ਫੁੱਟ ਬਾਈ ਤੇ
15 ਏਕੜ ਬਾਗ ਲੱਗਾ ਨਵੇਂ ਸਿਰਿਓਂ। ਪਿਛਲੇ ਸਾਲ ਅਸੀਂ ਤੁਹਾਨੂੰ ਇਹਦੇ ਤਕਰੀਬਨ 1700 ਬੂਟਿਆਂ ਦੀ ਪਨੀਰੀ ਦਿਖਾਲੀ ਸੀ, ਜਿਹਦੇ ਵਿੱਚੋਂ ਹਾਂ 2 ਏਕੜ ਅੱਡ ਲੱਗੇ ਤੇ 1500 ਬੂਟਾ ਹੁਣ ਪੱਟ ਕੇ ਇਹ ਜਿਹੜਾ ਲੱਗ ਰਿਹਾ।
ਉਹ 2 ਏਕੜ ਜਿੱਦਾਂ ਅੱਡ ਲੱਗੇ ਹੋਏ ਆ। ਹਾਂਜੀ ਹਾਂਜੀ।
ਅੱਛਾ, ਆਪਾਂ ਇੱਕ ਦੋ ਚੀਜ਼ਾਂ ਹੋਰ ਕਰੀਏ। ਤੁਸੀਂ ਆ ਸਿਉਂਕ ਤੇ ਗੱਲ ਕੀਤੀ ਆ ਨਾ, ਤਾਂ ਆਪਾਂ ਨੂੰ ਥੱਲੇ ਕਮੈਂਟ ਆਉਣੇ ਆ, ਸਾਡੇ ਬਥੇਰੀ ਪੈਂਦੀ ਆ, ਸਾਡੇੋਂ ਲੈ ਜਾਓ।
ਹੂੰ ਹੂੰ। ਡਿਪੈਂਡ ਆ ਉਹ ਵਾਹੀ ਕਿਸ ਤਰ੍ਹਾਂ ਦੀ ਕਰਦੇ ਜਾਂ ਕੀ ਗੱਲਬਾਤ ਆ।
ਹਾਂ।
ਜਿੱਦਾਂ ਕਈ ਜਿਹੜੇ ਆ ਮੱਖੀ ਆਉਂਦੀ, ਆਪਾਂ ਕਹਿੰਦੇ ਆ ਵੀ ਫਰੂਟ ਫਲਾਈ ਆਉਂਦੀ ਆ, ਸਿਰਫ ਇੱਕ ਫਰੂਟ ਫਲਾਈ ਜਦੋਂ ਆਉਂਦੀ ਆ ਤੇ ਉਹ ਡੈਮੇਜ ਕਰਦੀ ਆ ਫਲਾਵਰ ਤੇ ਆਣ ਕੇ, ਪਰ ਉਹਦੇ ਨਾਲ ਸਹਾਇਕ ਮੱਖੀਆਂ ਵੀ ਹੈਗੀਆਂ ਵਾ।
ਹੂੰ। ਹੂੰ। ਹੂੰ।
ਜਦੋਂ ਆਪਾਂ ਉਹਦੇ ਸਪਰੇਅ ਮਾਰਦੇ ਆ, ਜਿਹੜੀ ਮਖੀਰ ਦੀ ਮੱਖੀ ਆਉਂਦੀ ਉਹ ਸ਼ਹਿਦ ਚੂਸਣ ਆਉਂਦੀ, ਉਹ ਆਂਡਾ ਨਹੀਂ ਦੇ ਕੇ ਜਾਂਦੀ। ਇੱਕ ਫਰੂਟ ਫਲਾਈ ਮੱਖੀ ਆ, ਉਹੀ ਆਂਡਾ ਦੇ ਕੇ ਜਾਂਦੀ ਆ, ਜਿਹੜਾ ਕਿ ਫਰੂਟ ਬਣੇ ਤੋਂ ਬਾਅਦ ਉਹ 'ਚ ਸੁੰਡੀ ਪੈਂਦੀ ਆ।
ਚਲੋ ਜੇ ਆਪਾਂ ਦਵਾਈ ਨਾਲ ਨਹੀਂ ਤਾਂ ਕੁਝ ਦੋਸਤ ਜਾਣਨਾ ਚਾਹੂਗੇ ਵੀ ਕੀ ਇਹ ਜਿਹੜੀ ਸਿਉਂਕ ਹੁੰਦੀ ਆ, ਕੀ ਇਹਦਾ ਕੋਈ ਕੁਦਰਤੀ ਵੀ ਹੱਲ ਹੈਗਾ ਜਾਂ ਨੈਚੁਰਲ ਵੀ ਕੋਈ ਚੀਜ਼ ਹੈਗੀ ਆ ਜਿਹਦੇ ਨਾਲ ਆਪਾਂ ਸਿਉਂਕ ਨੂੰ ਕੰਟਰੋਲ ਕਰ ਸਕਦੇ ਹਾਂ, ਵੀ ਉਹ ਸਾਡੇ ਬੂਟਿਆਂ ਨੂੰ ਨਾ ਸਮੱਸਿਆ ਪਹੁੰਚਾਵੇ?
ਹਾਂਜੀ ਹਾਂਜੀ ਹਾਂਜੀ। ਹਾਂ, ਬੂਟਿਆਂ ਨੂੰ ਅਸਰ ਨਾ ਪਵੇ, ਸਮੱਸਿਆ ਨਾ ਆਵੇ, ਉਹਦੀ ਜੜ ਨਾ ਖਾਵੇ।
ਹਾਂ।
ਉਹਦੇ ਇੱਕ ਦੋ ਤਰੀਕੇ ਹੋਰ ਵੀ ਹੈਗੇ ਆ। ਇੱਕ ਜਿਹੜੀ ਸਰ੍ਹੋਂ ਆ, ਤਾਜ਼ੀ ਸਰ੍ਹੋਂ ਦੀ ਖਲ ਵਾ, ਉਹ ਥੋੜ੍ਹੀ ਇੱਕ ਮੁੱਠ ਦੋ ਮੁੱਠਾਂ ਲੈ ਕੇ ਇਹਦੇ ਆਲੇ ਦੁਆਲੇ ਜਦੋਂ ਗੁੱਡ ਕੇ ਤੇ ਇਹਨੂੰ ਪਾਣੀ ਲਾ ਦਿੱਤਾ ਜਾਵੇ, ਉਹਦੇ ਮਹਿਕ ਦੇ ਨਾਲ ਸੇਂਕ ਵੀ ਇਹਦੇ ਨਾਲ ਨਹੀਂ ਲਾਗੇ ਆਉਂਦੀ।
ਹੂੰ। ਅੱਛਾ।
ਦੂਸਰਾ ਵਾ, ਆਪਾਂ ਇਹਦੇ ਲਾਗੇ ਮੁੱਢਾਂ ਦੇ ਲਾਗੇ ਪਾਥੀਆਂ ਰੱਖ ਦਈਏ, ਉਹ ਜੜ੍ਹ ਦੀ ਖਾਣ ਦੀ ਬਜਾਏ ਉਹ ਪਾਥੀ ਨੂੰ ਖਾਊਗੀ।
ਹੂੰ। ਹੂੰ। ਬਾਹਰ ਪਈ ਰਵੇ ਇਦਾਂ ਪਾਥੀਆਂ?
ਤੀਜਾ ਹੈਗਾ ਜਿਹੜੇ, ਹਾਂ, ਬਾਹਰ ਇਹਦੇ ਲਾਗੇ ਪਾਥੀ ਰੱਖ ਦਿਓ ਤੇ ਉਹਨੂੰ ਖਾਣ ਲੱਗ ਪੈਣਾ ਵਾ।
ਅੱਛਾ ਜੀ। ਹੂੰ।
ਰੱਖ ਕੇ ਵੀ ਦੇਖ ਲਿਓ ਕਦੇ ਖੱਤੇ 'ਚ, ਉਹਨੂੰ ਜਦੋਂ ਬਰਸਾਤਾਂ 'ਚ ਚਾਹੇ ਸਿਆਲਾਂ 'ਚ ਉਹਨੂੰ ਸੇਂਕ ਪਊਗੀ।
ਹੂੰ। ਹੂੰ।
ਤੀਸਰਾ ਹੈਗਾ ਵੀ ਮੱਕੀ ਦੇ ਗੁੱਲ ਵੀ, ਮੱਕੀ ਦੇ ਗੁੱਲ ਵੀ ਇਹਦੇ ਆਲੇ ਦੁਆਲੇ ਰਹਿੰਦੇ ਤੇ ਮੱਕੀ ਦੇ ਗੁੱਲ ਨੂੰ ਸੇਂਕ ਖਾਣ ਲੱਗ ਪੈਂਦੀ ਆ ਤੇ ਬੂਟੇ ਨੂੰ ਛੱਡ ਦਿੰਦੀ ਆ।
ਹੂੰ।
ਇਹ ਨੈਚੁਰਲ ਤਰੀਕਾ ਵੀ ਹੈ, ਨੈਚੁਰਲ ਹੱਲ ਵੀ ਹੈਗਾ, ਕਰਕੇ ਤਾਂ ਟਰਾਈ ਕਰ ਲਾ।
ਇਹ ਨੈਚੁਰਲ ਹੱਲ ਹੈ, ਆਪਾਂ ਕਿਸੇ ਦਿਨ ਕਰਕੇ ਦਿਖਾ ਦਈਏ।
ਜਿਹੜੀ ਇੱਕ ਗੱਲ ਜਿਹੜੀ ਰਹਿ ਗਈ ਆ, ਆਹ ਜਿਹੜਾ ਬੂਟਾ ਵਾ ਇਹ ਗ੍ਰਾਫਟਡ ਹੋਇਆ ਇਸ ਜਗ੍ਹਾ ਤੋਂ, ਇਹਨੂੰ ਆਪਾਂ ਨੰਗਾ ਰੱਖਣਾ ਵਾ, ਕਿਉਂਕਿ ਇਹਦੇ ਥੱਲੇ ਜੇ ਕੋਈ ਵੀ ਇਹਦੀ ਨਿਕਲਦੀ ਅੱਖ, ਉਹ ਆਪਾਂ ਤੋੜ ਦੇਣੀ, ਉਹ ਨਹੀਂ ਰੱਖਣੀ।
ਹਾਂ। ਹਾਂ। ਅੱਛਾ ਜੀ। ਹੂੰ। ਹੂੰ
ਉਹ ਆਪਾਂ ਅੱਗੇ ਇੱਕ ਦਿਨ ਦਿਖਾਈ ਵੀ ਸੀਗੀ ਵੀ ਉਹ ਤੇ ਬਹੁਤ ਕੰਡੇ ਜਾਂ ਤਿੱਖੇ ਜਾਂ ਹੋਣੇ ਆ, ਤੇ ਉਹਨੂੰ ਆਪਾਂ ਤੋੜ ਦੇਣਾ, ਇਹਨੂੰ ਨੰਗਾ ਰੱਖ ਕੇ, ਤੇ ਜਦੋਂ ਬੂਟਾ ਚੱਲ ਪਿਆ, ਸਾਰਾ ਕੁਝ ਹੋ ਗਿਆ, ਫਿਰ ਆਪਾਂ ਇਹਦੇ ਮੁੱਢਾਂ ਨੂੰ ਮਿੱਟੀ ਵੀ ਲਾ ਸਕਦੇ ਹਾਂ ਬਾਅਦ ਚ।
ਹੂੰ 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 ਹੂੰ। ਅੱਛਾ, ਇਹ ਚੀਜ਼ ਉੱਪਰ ਰੱਖਣੀ ਹੈ।
ਹਾਂ, ਇਸ ਵੇਲੇ ਨੰਗੀ ਚਾਹੀਦੀ ਆ ਇਹ।
ਸਰਦਾਰ ਜੀ, ਇੰਨੇ ਏਕੜ ਦਾ ਬਾਗ ਲਾ ਲਿਆ, ਸਾਰਾ ਕੁਝ ਹੋ ਗਿਆ।
ਹਾਂਜੀ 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 ਹਾਂਜੀ
ਮੈਂ ਕਹਿੰਦਾ ਹੁਣ ਆਪਾਂ ਥੋੜੇ ਜਿਹਾ ਇਹਦੇ ਇਹ ਦੱਸੀਏ ਦੋਸਤਾਂ ਨੂੰ ਵੀ ਆਪਾਂ ਚਾਹੁੰਦੇ ਆ ਕਿ ਥੋੜਾ ਲੋਕ ਬਾਗਬਾਨੀ ਵੱਲ ਆਉਣ।
ਹਾਂਜੀ ਹਾਂਜੀ
ਲਗਾਤਾਰ ਬਾਗਬਾਨੀ ਤੇ ਆਪਾਂ ਵੀਡੀਓ ਦੇ ਰਹੇ ਆ, ਤੇ ਹੁਣ ਆਪਾਂ ਇਹ ਦੱਸੀਏ ਵੀ ਕੁਝ ਗਵਰਨਮੈਂਟ ਵੱਲੋਂ ਇਹਦੇ ਤੇ ਆਪਾਂ ਨੂੰ ਕੋਈ ਸਪੋਰਟ ਵੀ ਹੈਗੀ, ਕੋਈ ਸਬਸਿਡੀ ਜਾਂ ਕੋਈ ਸਪੋਰਟ ਆਉਂਦੀ ਆ, ਪਤਾ ਹੈ ਕੁਛ ਇਹਦੇ ਬਾਰੇ?
ਹਾਂਜੀ ਹਾਂਜੀ। ਜੇ ਜਿੱਦਾਂ ਇਹਦਾ ਥੋੜਾ ਬਾਹਲਾ ਹੈਗਾ, ਜੇ ਆਪਾਂ ਡ੍ਰਿਪਿੰਗ ਲਾਉਂਦੇ ਆ, ਚਾਹੇ ਆਪਣੇ ਛੋਟੇ ਟਰੈਕਟਰ ਫਾਰਮਾਂ ਵਾਸਤੇ ਆ, ਉਹਦੇ ਵਾਸਤੇ ਸਬਸਿਡੀ ਦਿੰਦੇ ਆ।
ਹੂੰ ਹਾਂ। ਹੂੰ। ਅੱਛਾ, ਮਿਲ ਜਾਂਦੀ ਥੋੜੀ ਬਹੁਤੀ।
ਹਾਂ, ਉਹਦੇ ਵਾਸਤੇ ਸਬਸਿਡੀ ਹੈਗੀ ਆ ਡ੍ਰਿਪਿੰਗ ਵਾਸਤੇ, ਚਾਹੇ ਛੋਟੇ ਟਰੈਕਟਰਾਂ ਵਾਸਤੇ ਥੋੜ੍ਹੀ ਜਿਹੀ ਇਹ 'ਤੇ ਮਦਦ ਮਿਲ ਜਾਂਦੀ ਆ।
ਅੱਛਾ ਜੀ। ਹੂੰ ਹੂੰ।
ਥੋੜ੍ਹਾ ਜਿਹਾ ਹੋਰ ਵੀ ਹੈ, ਮਸ਼ੀਨਰੀ 'ਤੇ ਮਿਲ ਜਾਂਦੀ ਆ।
ਮਸ਼ੀਨਰੀ ਵਗੈਰਾ ਤੇ ਵੀ।
ਜੇ ਸ਼ੈੱਡ ਬਣਾਉਣੀ ਆ, ਉਹ 'ਤੇ ਵੀ ਕੋਈ ਸਬਸਿਡੀ ਹੈਗੀ ਆ।
ਹੂੰ ਹੂੰ
ਪਲੱਸ ਜਿਹੜੇ ਹੈਗੇ ਆ ਜੰਗਲਾਤ ਮਹਿਕਮੇ ਵਾਲੇ, ਜੇ ਉਹਨਾਂ ਦੇ ਨਾਲ ਆਪਾਂ ਸੰਪਰਕ ਕਰਦੇ ਆ, ਉਹ ਵੀ ਪਰ ਬੂਟੇ ਦੇ ਹਿਸਾਬ ਨਾਲ ਪੈਸੇ ਦਿੰਦੇ ਆ।
ਹੂੰ ਹੂੰ ਹੂੰ
ਉਹ ਪਰ ਦੇਣਾ ਉਹਨਾਂ ਨੇ ਤਿੰਨਾਂ ਕਿਸ਼ਤਾਂ 'ਚ ਆ, ਸਾਰਾ ਇੱਕਦਮ ਨਹੀਂ ਦੇਣਾ।
ਹੂੰ
ਤੁਹਾਡੇ ਬੂਟੇ ਉਹਨਾਂ ਨੇ ਗਿਣ ਜਾਣੇ ਆ, ਤੁਹਾਡੀ ਫਰਦ ਲੱਗ ਜਾਣੀ ਆ, ਤੇ ਫਿਰ ਉਹ ਕੁਛ ਪਰਸੈਂਟ, ਮੈਨੂੰ ਐਗਜ਼ੈਕਟਲੀ ਚੇਤਾ ਨੀਗਾ, ਕੁਛ ਰੁਪਈਏ ਪਰ ਪਲਾਂਟ ਹੁੰਦੇ ਆ, ਪਰ ਉਹ ਤਿੰਨਾਂ ਕਿਸ਼ਤਾਂ ਵਿੱਚ ਦੇਣੇ, ਕੁਛ ਇਸ ਸਾਲ, ਅਗਲੇ ਸਾਲ, ਤੇ ਤਿੰਨਾਂ ਸਾਲਾਂ 'ਚ ਪੂਰੇ ਕਰਨੇ।
ਹੂੰ ਹੂੰ। ਇਹਦੇ ਲਈ ਆਪਾਂ ਜੰਗਲਾਤ ਵਿਭਾਗ ਦੇ ਨਰਸਰੀ ਨਾਲ ਕਰੀਏ, ਹਨਾ?
ਜੰਗਲਾਤ ਵਿਭਾਗ ਨਾਲ ਸੰਪਰਕ ਹਾਂ, ਉਹਨਾਂ ਕਰ ਸਕਦੇ ਆ।
ਜਿਹੜੇ ਫੋਰੈਸਟ ਸਾਡਾ ਡਿਪਾਰਟਮੈਂਟ ਦੇ ਅਫਸਰ ਹੋਣਗੇ, ਉਹਨਾਂ ਨਾਲ ਆਪਣੇ ਲੋਕਲ ਜਿਹੜੇ ਹੈਗੇ ਉਹਨਾਂ ਨਾਲ ਸੰਪਰਕ ਕਰਕੇ ਦੇਖਿਓ, ਉਹ ਤੁਹਾਨੂੰ ਦੱਸ ਦੇਣਗੇ।
ਹਾਂਜੀ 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 ਹਾਂ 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 ਹਾਂਜੀ ਹਾਂਜੀ ਹਾਂ ਹਾਂ ਦੱਸ ਦੇਣਗੇ। ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਇਹ ਆ ਵੀ ਜਿਹੜੀਆਂ ਬਾਕੀ ਚੀਜ਼ਾਂ ਬਾਗਬਾਨੀ ਵਿਭਾਗ ਨਾਲ ਸੰਪਰਕ ਕਰੋ।
ਹੂੰ ਹੂੰ।
ਸਾਡਾ ਮਕਸਦ ਵੀਡੀਓ ਕਰਨ ਦਾ ਇਹ ਹੈ ਵੀ ਇੱਕ ਤਾਂ ਤੁਹਾਨੂੰ ਇਹ ਚੀਜ਼ ਪਤਾ ਲੱਗ ਰਿਹਾ, ਦੂਸਰਾ ਬਾਗਬਾਨੀ ਜਿਹੜੀ ਆ ਉਹ ਸਰਕਾਰ ਵੀ ਚਾਹੁੰਦੀ ਆ ਕਿ ਪੰਜਾਬ 'ਚ ਨਾ ਬਾਗਬਾਨੀ ਹੇਠਾਂ ਰਕਬਾ ਵਧੇ, ਹਨਾ?
ਬਾਗਬਾਨੀ ਹੋ ਵਧੇ। ਹਾਂਜੀ ਹਾਂਜੀ ਹਾਂਜੀ
ਪਰ ਸਰਦਾਰ ਜੀ, ਰਕਬਾ ਤਾਂ ਕਿਸਾਨ ਵਧਾ ਲਊ, ਤੇ ਹੁਣ ਕਿਸਾਨ ਨੂੰ ਫਾਇਦੇ ਕੀ ਆ ਇਹਦੇ ਗਿਣਾ ਦਈਏ ਇੱਕ ਇੱਕ ਕਰਕੇ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤਾਂ ਕੁਛ ਜੇਬ 'ਚ ਪਾਊ ਚੰਗੇ ਚਾਰ ਪੈਸੇ ਕਿ ਨਹੀਂ ਪਾਊਗਾ?
ਹੈ।
ਕਿਉਂਕਿ ਦੇਖੋ ਜੇ ਫਾਇਦਾ ਨਹੀਂ ਤੇ ਫੇਰ ਆ ਜਿਹੜੀ ਕਣਕ ਆ ਤੇ ਇਸ ਤੋਂ ਬਾਅਦ 'ਚ ਝੋਨਾ, ਉਸ ਚੱਕਰ 'ਚੋਂ ਕਿਸਾਨ ਨਿਕਲੇ ਕਿਉਂ?
ਹਾਂ ਹਾਂ ਹਾਂ
ਆਪਾਂ ਕੱਢਣਾ ਕਿੱਦਾਂ ਆ ਕਿਸਾਨ ਨੂੰ?
ਤੁਸੀਂ ਹਾਂਜੀ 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 ਹਾਂਜੀ।
ਹਾਂਜੀ।
ਜਿਹੜਾ ਬਾਗਬਾਨੀ ਦਾ ਵਿਭਾਗ ਹੈਗਾ, ਚਾਹੇ ਬਾਗਬਾਨੀ ਵਾਲੇ ਜਿਹੜੇ ਜਿੰਨੇ ਵੀ ਸੱਜਣ ਆਉਂਦੇ ਆ, ਜਿਹਦੇ ਵਿੱਚ
ਹਾਂ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਪਹਿਲਾਂ ਤਾਂ ਜੇਬ ਵਾਲਾ ਕਰੋ ਜੀ। ਹਾਂਜੀ, ਕਰਿਓ ਜੀ ਸ਼ੁਰੂ।
ਜਿਸ ਤਰ੍ਹਾਂ ਗੋਲਡੀ ਜੀ, ਜਿੱਦਾਂ ਆਪਣੇ ਜਿਹੜੀਆਂ ਨੋਰਮਲ ਜਿਹੜੀਆਂ ਫਸਲਾਂ ਚੱਲਦੀਆਂ ਵਾ, ਕਣਕ, ਝੋਨਾ, ਚਾਹੇ ਮੱਕੀ ਆ ਗਏ, ਚਾਹੇ ਆਲੂ ਆ ਗਏ, ਸਾਡੇ ਏਰੀਆ 'ਚ ਆਲੂ ਜ਼ਿਆਦੇ ਆ, ਕਣਕ ਸਾਡੇ ਬਹੁਤ ਘੱਟ ਵਾ।
ਹਾਂ ਹਾਂ।
ਇਹ ਤਾਂ ਆਪਾਂ ਬਾਗ ਲਾਉਣ ਦਾ ਕਰਕੇ ਕਣਕ ਲਾਈ ਆ, ਉੱਦਾਂ ਕਣਕ ਬਹੁਤ ਘੱਟ ਆ, ਸਾਡੇ ਆਲੂਆਂ ਦੀ ਜ਼ਿਆਦਾ ਖੇਤੀ ਆ। ਪਰ ਜਿਹੜੇ ਨਾਖ ਦੀ ਤੁਸੀਂ ਗੱਲ ਕਰਦੇ, ਬਾਗਬਾਨੀ ਦੀ ਗੱਲ ਕਰਦੇ ਆ, ਇਹ ਤਾਂ ਕਿ ਫਰੂਟ ਤੁਸੀਂ ਪੂਰਾ ਹੀ ਨਹੀਂ ਕਰ ਸਕਦੇ।
ਹੂੰ
ਜੇ ਪੰਜਾਬ ਵਿੱਚ ਵੀ ਫਰੂਟ ਆ, ਦੂਜੀਆਂ ਸਟੇਟਾਂ ਤੋਂ ਆਪਣੇ ਵੱਲ ਆਉਂਦਾ ਵਾ, ਯੂਪੀ ਤੋਂ ਆ, ਮੱਧਿਆ ਪ੍ਰਦੇਸ਼ ਤੋਂ।
ਹੂੰ
ਜੇ ਹੁਣ ਜੇ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਉੱਥੋਂ ਬੇਰ ਆ ਰਿਹਾ ਆਪਣੇ ਪੰਜਾਬ ਵਿੱਚ, ਹੈ ਕਿ ਨਹੀਂ?
ਹੂੰ ਹੂੰ
ਜੇ ਆਪਣੇ ਇੱਥੇ ਸਮਾਨ ਹੋਊਗਾ, ਦੂਜੀਆਂ ਸਟੇਟਾਂ ਦਾ ਫੇਰ ਆਪੇ ਘੱਟ ਜਾਣਾ ਵਾ। ਫਰੂਟ ਤੁਸੀਂ ਆਪ ਦੇਖ ਲਓ ਵੀ ਬਾਜ਼ਾਰ 'ਚ ਕਿੰਨੀਆਂ ਰੇਹੜੀਆਂ ਲੱਗਦੀਆਂ ਵਾ। ਫਰੂਟ ਹਰੇਕ ਕੋਈ ਖਾਂਦਾ, ਭਾਵੇਂ ਥੋੜ੍ਹਾ ਖਾਵੇ ਜ਼ਿਆਦਾ ਖਾਵੇ। ਅਤੇ ਅਮਰੂਦ ਆਪਣੇ ਹੁਣ ਇੱਥੇ ਕਾਫੀ ਚੱਲਦੇ ਆ।
ਹੂੰ ਹੂੰ
ਅਤੇ ਜੇਬ ਵਾਲੀ ਗੱਲ ਵਾ, ਅਤੇ ਜੇ ਮੇਰੇ ਨਾਲ ਠੇਕੇਦਾਰਾਂ ਨੇ ਕਈਆਂ ਨੇ ਗੁੱਸੇ ਵੀ ਹੋਣਾ।
<laughs> ਮੁਕੇਸ਼ ਭਾ ਨੂੰ ਸੱਦ ਲੈਂਦੇ ਆ। ਮੁਕੇਸ਼ ਭਾਜੀ ਆ ਜਾ ਆ ਜਾ।
ਬਈ ਮੁਕੇਸ਼ ਦੀ ਤੁਹਾਨੂੰ ਮੈਂ ਅੱਗੇ ਵੀ ਗੱਲ ਕੀਤੀ ਆ, ਇਹ ਬਾਗ ਮੁਕੇਸ਼ ਦਾ ਵਾ। ਕੋਈ ਠੇਕੇਦਾਰ ਸਾਡੇ ਨਾਲ ਕੋਈ ਸੰਪਰਕ ਨਾ ਪੈਦਾ ਕਰੇ, ਕਿਉਂਕਿ ਜਿੰਨਾ ਚਿਰ ਇਹਨੇ ਕਰਨਾ ਇਹਦੀ ਮਰਜ਼ੀ ਆ।
<laughs> ਹਾਂਜੀ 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 ਹਾਂਜੀ।
ਜਿੱਦਣ ਇਹ ਜਵਾਬ ਦੇ ਗਿਆ, ਉਦਣ ਹੀ ਨਵਾਂ ਠੇਕੇਦਾਰ ਭਾਲਾਂਗੇ।
ਨਹੀਂ, ਵੱਡੀ ਗੱਲ ਇਹ ਆ, ਸਾਡੇ ਠੇਕੇਦਾਰ ਤਾਂ ਰਹਿੰਦੇ ਵੀ ਸਾਡੇ ਹੀ ਆ, ਹਨਾ, ਇਹ ਵੀ ਆ।
ਹੈਂ, ਸਾਡੇ ਹੀ ਰਹਿੰਦੇ ਆ। ਤੇ ਇਹਦੇ ਨਾਲ ਮੇਰੇ ਬੱਚਿਆਂ ਵਰਗਾ ਵਾ।
ਆਪਣੇ ਪੰਜਾਬ ਦੇ ਵਿੱਚ ਨਾ ਜੀ ਬਾਗ 20% ਤਾਂ ਠੇਕੇਦਾਰਾਂ ਨੇ ਪਟਵਾਏ ਜੀ, ਉਹ ਵੀ ਜ਼ਿਮੀਂਦਾਰਾਂ ਨੂੰ ਖਰਾਬ ਕਰਕੇ।
ਬਿਲਕੁਲ ਜੀ ਬਿਲਕੁਲ। ਇੱਕ ਮਿੰਟ ਜੀ। ਪੰਜਾਬ 'ਚ 20% ਬਾਗ ਆ
ਹਾਂ,
ਹਾਂਜੀ, ਠੇਕੇਦਾਰਾਂ ਨੇ
ਠੇਕੇਦਾਰਾਂ
ਠੇਕੇਦਾਰਾਂ ਨੇ
ਪਟਵਾਏ, ਬਿਲਕੁਲ ਜੀ ਬਿਲਕੁਲ,
ਨੇ ਪਟਵਾਏ, ਕਿੱਦਾਂ ਕਿੱਦਾਂ?
ਜੇ ਪੈਸੇ ਨਹੀਂ ਦੇਣੇ
ਖਰਾਬ ਕਰਦੇ ਜ਼ਿਮੀਂਦਾਰਾਂ ਨੂੰ ਜੀ।
ਹਾਂ
ਜ਼ਿਮੀਂਦਾਰਾਂ ਨੂੰ ਫਰੂਟ ਤੋਂ ਤੋੜ ਲੈਂਦੇ ਜੀ ਜ਼ਿਮੀਂਦਾਰ, ਮੰਨ ਲਓ ਪਹਿਲਾਂ ਵਿਸ਼ਵਾਸ ਕਰਦੇ ਵੀ ਕੋਈ ਨਹੀਂ ਤੋੜ ਲਾ,
ਫਰੂਟ ਤੋਂ,
ਹਾਂ।
ਤੋੜ ਕੇ ਮੁੜ ਕੇ ਮੁੱਕਰ ਜਾਂਦੇ ਵੀ ਹੈ ਨਹੀਂ।
ਮੈਂ
ਇਹਦੇ ਚੋਂ ਫਿਰ ਚਾਰ ਪੈਸੇ ਮਤਲਬ ਸੋਹਣੇ ਖੱਟੇ ਜਾ ਸਕਦੇ ਆ।
ਬਿਲਕੁਲ ਜੀ ਬਿਲਕੁਲ, ਆਪਾਂ ਨੂੰ
ਬਹੁਤ ਵਧੀਆ,
ਹਾਂ।
ਇੰਨਾ ਵਧੀਆ ਸੋਹਣਾ ਰੁਜ਼ਗਾਰ ਦਿੱਤਾ ਹੋਇਆ ਜੀ।
ਤੇ ਬੇਰੀਆਂ ਚੋਂ, ਨਾਖਾਂ ਚੋਂ ਇਹ ਇਨਕਮ ਵਧੀਆ ਆ ਸਕਦੀ ਹੈ।
ਹਾਂਜੀ, ਬਿਲਕੁਲ ਵਧੀਆ ਹੁੰਦੀ ਹੈ ਜੀ।
ਬਹੁਤ ਵਧੀਆ ਜੀ। ਹਾਂ ਹਾਂ,
ਬਾਹਰਲੇ ਦੇਸ਼ਾਂ ਤੋਂ ਆਪਣੇ ਬਾਹਰਲੇ ਫਰੂਟ ਲੋਕ ਲਿਆ ਲਿਆ ਕੇ ਇੰਨੇ ਮਹਿੰਗੇ ਮਹਿੰਗੇ ਖਾਂਦੇ, ਆਪਣੇ ਤਾਂ ਫੇਰ ਪੰਜਾਬ ਦੇ ਵਿੱਚ ਜੀ। ਆਪਣੇ ਪੰਜਾਬ ਦੀ ਚੀਜ਼ ਖਾਣ ਵਾਲੀ ਕਿਹੜੀ ਹੈ ਜੀ?
ਹੂੰ
ਕੋਈ ਚੀਜ਼ ਨਹੀਂ ਬਾਹਰੋਂ ਖਾਂਦੇ ਜੀ।
ਹੂੰ।
ਕਣਕ ਆ ਉਹ ਕਹਿਣਗੇ ਯਾਰ MP ਦੀ ਵਧੀਆ ਜੀ, ਚੌਲ ਤਾਂ ਨਹੀਂ ਆਪਣੇ ਵਧੀਆ ਜੀ, ਆਲੂ ਆ ਤਾਂ ਨਹੀਂ ਕਹਿੰਦੇ ਵਧੀਆ ਨਹੀਂ, ਮੱਕੀ ਉਹ ਕਹਿਣਗੇ ਯਾਰ ਹੁਸ਼ਿਆਰਪੁਰ ਦੀ, ਉੱਧਰ ਹਿਮਾਚਲ ਦੀ ਖਾਈ।
ਹਿਮਾਚਲ ਦੀ ਮੱਕੀ ਲਿਆਓ
ਆਹੋ, ਤੇ ਖੇਤੀ ਪ੍ਰਧਾਨ ਸੂਬਾ
ਆਪਣੇ
ਤੇ
ਅਸੀਂ,
ਖੇਤੀ ਸਭ ਤੋਂ ਵਧੀਆ ਇੱਥੇ ਹੈ ਜੀ।
ਖੇਤੀ ਪ੍ਰਧਾਨ ਹੀ ਆ।
ਖੇਤੀ ਪ੍ਰਧਾਨ ਸੂਬਾ ਅਸੀਂ।
ਹਾਂਜੀ, ਖਾਣ ਵਾਲੀ ਕੋਈ ਚੀਜ਼ ਨਹੀਂ ਆਪਣੀ।
ਤੇ ਜਿਹੜਾ ਕੇਲਾ ਦੇਖੋ ਸਾਰਾ ਹੁਣ ਬਾਹਰੋਂ ਆ ਰਿਹਾ, ਰੇਹੜੀਆਂ ਕਿੰਨੀਆਂ, ਕਿੰਨਾ ਕੇਲਾ ਫਰੂਟ ਲੱਗਦਾ। ਜੇ ਆਪਾਂ ਉਹੀ ਫਰੂਟ ਇੱਥੇ ਲਾ ਦਈਏ
ਹੂੰ।
ਹਾਂਜੀ
ਮੱਕੀ ਝੋਨੇ ਚੋਂ ਨਿਕਲ ਕੇ, ਤੇ ਉਹਦੇ ਕਿੰਨੇ ਪੈਸੇ ਬਣਨਗੇ।
ਮੇਰੇ ਕਹਿਣ ਦਾ ਭਾਵ ਆ ਵੀ ਜੇ ਮੰਨ ਲਓ ਆਪਣਾ ਜਿੱਦਾਂ ਹੁਣ ਆਪਣੇ ਬੇਰੀ ਆ, ਬੇਰੀ ਦਾ ਇੱਕ ਠੇਕਾ ਕਿਸਾਨ ਨੂੰ ਵਧੀਆ ਬੇਰੀ ਦਾ ਕਿੰਨਾ ਆ ਸਕਦਾ ਆ
ਹਾਂਜੀ। ਠੇਕਾ ਜੀ ਦੇਖੋ ਮੌਸਮ 'ਤੇ ਡਿਪੈਂਡ ਹੈ ਜੀ, ਮੌਸਮ 'ਤੇ ਜੀ।
ਸਾਲ ਦਾ?
ਮੌਸਮ ਵਧੀਆ ਰਹੇ ਜੀ, ਬਹੁਤ ਵਧੀਆ ਦਿੰਦੇ।
ਫਿਰ ਵੀ ਇੱਕ ਐਵਰੇਜ ਮਤਲਬ ਕੀ ਹੋ ਸਕਦੀ, ਕਿਉਂਕਿ ਕਣਕ ਝੋਨੇ ਚੋਂ ਜੇ ਅਸੀਂ ਕੱਢਦੇ ਆ ਤਾਂ ਕਿੱਦਾਂ ਹੋ ਸਕਦਾ?
ਕਣਕ ਝੋਨੇ ਨਾਲ ਤਾਂ ਬਹੁਤ ਬੈਟਰ ਹੈ ਜੀ।
ਵਧੀਆ ਰਹਿ ਜਾਊਗਾ।
ਹਾਂਜੀ ਹਾਂਜੀ।
ਠੀਕ ਆ।
ਉਹ ਠੇਕਾ ਮੁਕੇਸ਼ ਕੋ ਨਾ ਕਹਾਵੋ, ਇਹ ਮੇਰੇ ਨਾਲ ਫਸ ਜਾਣਾ ਮੁੜ ਕੇ।
ਤੇ ਵੀਡੀਓ 'ਚ ਨਹੀਂ ਠੇਕਾ ਦੱਸਣਾ, ਵੀਡੀਓ 'ਚ ਨਹੀਂ ਦੱਸਣਾ, ਠੇਕੇਦਾਰ ਲੜਨਗੇ ਸਾਡੇ ਨਾਲ। ਨਾਖ ਚੋਂ ਚੰਗੀ ਕਮਾਈ ਹੋ ਜੂਗੀ।
ਹਾਂ, ਨਾਖ ਚ ਬਹੁਤ ਵਧੀਆ ਹੈ। ਮੈਂ
ਨਾਖ ਦਾ ਇਹ ਵੀ ਆ ਨਾ ਕਿ ਇਦਾਂ ਛੋਟ ਛੋਟੀਆਂ ਫਸਲਾਂ ਵੀ ਆਪਾਂ ਵਿੱਚ ਲੈ ਸਕਦੇ ਹਾਂ, ਹਨਾ।
ਇੱਥੇ ਵਿੱਚ ਲੈ ਸਕਦੇ ਆ ਜਿੰਨਾ ਚਿਰ ਇਹ ਵੱਡੀ ਫਸਲ ਨਹੀਂ ਹੁੰਦੀ।
ਹਾਂ,
ਤੇ ਆਪਾਂ ਵੱਡੇ ਬਾਗ ਵਿੱਚ ਹਲਦੀ ਵੀ ਲਾਈ ਹੋਈ ਆ, ਤੇ 3.5 ਲੱਖ ਨੂੰ ਨੋਰਮਲ ਅੰਮ੍ਰਿਤਸਰ ਤਰਨਤਾਰਨ ਦੇ ਏਰੀਏ 'ਚ ਠੇਕੇ ਚੱਲਦੇ ਆ।
ਹਲਦੀ ਵੀ ਲਾਈ ਹੋਈ। ਹੂੰ।
ਮੈਨੂੰ ਹੋਰ ਕਿਹੜੀ ਫਸਲ 3.5 ਲੱਖ ਦਿੰਦੀ ਆ ਤੇ ਮੈਨੂੰ ਦੱਸ ਦਿਓ।
ਸਰਦਾਰ ਜੀ, ਇਹ ਤੁਸੀਂ ਕਹਿ ਤਾ, ਆਪਾਂ ਮੰਨ ਲਿਆ ਫਿਲਹਾਲ ਦੀ ਘੜੀ। ਸੋ ਕਿਸਾਨ ਵੀਰੋ, ਗੱਲ ਇਹ ਆ, ਜ਼ਿਆਦਾ ਨਹੀਂ, ਅਗਰ ਲਾ ਸਕਦੇ ਹੋ ਤਾਂ 1 ਏਕੜ 2 ਏਕੜ ਜ਼ਰੂਰ ਲਾਵੋ ਜਿਨ੍ਹਾਂ ਕੋਲ ਗੁੰਜਾਇਸ਼ ਆ।
ਤੁਸੀਂ ਨਹੀਂ ਤਾਂ ਕਿਉਂਕਿ ਗੁੰਜਾਇਸ਼ ਆ, ਕਿਉਂਕਿ ਇਹਨੇ 5 ਸਾਲ ਪਹਿਲਾਂ 6 ਸਾਲ ਫਲ ਵੀ ਨਹੀਂ ਦੇਣਾ।
ਹਾਂ, ਇਹ ਵੀ ਆ।
5-6 ਸਾਲ ਤੁਹਾਡੀ ਗੁੰਜਾਇਸ਼ ਹੋਣੀ ਚਾਹੀਦੀ ਆ। ਮੈਂ ਜੇ ਕੋਈ ਪਾਸਿਓਂ ਇਨਕਮ ਨਾ ਆਈ ਤੇ ਮੈਂ ਆਪਦਾ ਸਰਵਾਈਵ ਕਰ ਸਕਦਾ ਵਾਂ।
ਹਾਂ, 5-6 ਸਾਲ ਮੇਰਾ,
ਇਹ ਨਾ 3.5 ਲੱਖ, 3.5 ਲੱਖ 37 ਸਾਲ ਹੀ ਆਉਣਾ ਜਾ ਕੇ, 37 ਸਾਲ ਹੀ ਆਉਣਾ ਵਾ।
ਹਾਂ, 37 ਸਾਲ ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਅੱਛਾ ਸਰਦਾਰ ਜੀ, ਇੱਕ ਨਾਲ ਦੀ ਨਾਲ ਸਾਡੀ ਜ਼ਮੀਨ ਤੇ ਵੀ ਇਹਦਾ ਅਸਰ ਰਹਿੰਦਾ, ਆਪਾਂ ਉਹ ਵੀ ਗੱਲ ਕਰਦੇ ਵੀ ਜ਼ਮੀਨ ਦੀ ਸਿਹਤ ਨੂੰ।
ਹਾਂ ਹਾਂ, ਵਾਤਾਵਰਨ ਤੇ ਵਾਤਾਵਰਨ ਸ਼ੁੱਧ ਆ, ਹਵਾ ਸ਼ੁੱਧ ਆ, ਫਿਰ ਆਪਾਂ ਕਹਿੰਦੇ ਸਾਡੇ ਬਰਸਾਤਾਂ ਨਹੀਂ ਹੁੰਦੀਆਂ।
ਹਾਂ ਹਾਂ ਹੂੰ।
ਜੇ ਆਪਣੇ ਬੂਟੇ ਦਰਖਤ ਲੱਗੇ ਹੋਣਗੇ, ਬਰਸਾਤਾਂ ਵੀ ਵਧੀਆ ਹੋਣਗੀਆਂ। ਹੁਸ਼ਿਆਰਪੁਰ 'ਚ ਜੇ ਦਰਖਤ ਲੱਗੇ ਤੇ ਉੱਥੇ ਬਰਸਾਤਾਂ ਤੇ ਉੱਥੇ ਕਦੇ ਕੋਈ ਕਿੱਲਤ ਨਹੀਂ, ਗਰਮੀ ਵੀ ਘੱਟ ਹੋਊਗੀ, ਟੈਂਪਰੇਚਰ ਵੀ ਘੱਟ ਹੋਊਗਾ।
ਤੇ ਇੱਕ ਗੱਲ ਇਹ ਵੀ ਆ, ਜਿਹੜੀ ਆਹ ਮਿੱਟੀ ਤੁਸੀਂ ਦੇਖ ਰਹੇ ਹੋ ਨਾ ਜੀ, ਆਹ ਜਿਹੜੀ ਮਿੱਟੀ ਜਿੱਥੇ ਬਾਗ ਲੱਗੇ ਹੋਏ ਆ, ਇਹ ਦਿਖਾ ਦਿਓ ਬਾਈ ਜੀ। ਇਹ ਮਿੱਟੀ ਜਦੋਂ ਤੁਹਾਡੇ ਬਾਗ ਲੱਗ ਗਿਆ, ਤੁਸੀਂ 2-3 ਸਾਲ ਬਾਅਦ ਇਹਨੂੰ ਟੈਸਟ ਕਰਾ ਲਈਓ, ਤੁਹਾਡੀ ਮਿੱਟੀ ਤੁਹਾਡੀ ਜ਼ਮੀਨ ਨੇ ਆਪੇ ਹੀ ਦੱਸ ਦੇਣਾ।
ਹਾਂ ਹਾਂ,
ਪਰ ਮੈਂ ਮਿੱਟੀ ਦੀ ਗੱਲ ਕਿਉਂ ਕਰੀ ਹੈ, ਕਿਉਂਕਿ ਇਸ ਵਕਤ ਪੰਜਾਬ ਦੇ ਵਿੱਚ ਜੇ ਕੰਮ ਹੋਣ ਵਾਲਾ ਆ ਕਿਸਾਨੀ ਦੇ ਵਿੱਚ, ਮਤਲਬ ਉਹ ਮਿੱਟੀ ਦੀ ਸਿਹਤ ਤੇ ਆ। ਤੇ ਹੈਰਾਨੀ ਇਸ ਗੱਲ ਦੀ ਹੁੰਦੀ ਆ ਵੀ ਮਿੱਟੀ ਦੀ ਸਿਹਤ ਤੇ ਤਾਂ ਅਸੀਂ ਗੱਲ ਹੀ ਨਹੀਂ ਕਰਨ ਨੂੰ ਤਿਆਰ ਹੈਗੇ।
ਗੱਲ ਨਹੀਂ ਕਰਦੇ।
ਸਾਨੂੰ ਲੱਗਦਾ ਵੀ ਇਹ ਕੋਈ ਮੁੱਦਾ ਥੋੜੀ ਆ। ਜੇ ਕਿਸਾਨੀ ਧਿਰਾਂ ਵੀ ਮਤਲਬ ਕੋਈ ਸੰਘਰਸ਼ ਵਿੱਢ ਰਹੀਆਂ ਨੇ ਤੇ ਮੈਨੂੰ ਨਹੀਂ ਲੱਗਦਾ ਉਹਦੇ 'ਚ ਮਿੱਟੀ ਦੀ ਸਿਹਤ ਕਿਤੇ ਦਿਸਦੀ ਆ। ਤੁਹਾਡੇ ਨਾਅਰੇ ਲਿਖੇ ਕਿੱਥੇ ਨੇ? ਤੁਸੀਂ ਲਿਖੋ ਨਾ ਸਾਰੇ ਨਾਅਰੇ ਬਈ, ਬਈ ਇਹਦੇ ਤੇ ਗੱਲ ਕਰ ਲਓ, ਤੁਹਾਡੀਆਂ ਪੁਸ਼ਤਾਂ ਇਹਦੇ ਤੇ ਖੜੀਆਂ। ਮਿੱਟੀ ਦੀ ਸਿਹਤ ਤੇ ਗੱਲ ਹੋਣੀ
ਆਉਣ ਵਾਲੀ ਜਨਰੇਸ਼ਨ ਨੂੰ ਤੁਸੀਂ ਕੀ ਦੇਣਾ ਵਾ
ਕੀ ਦੇ ਰਹੇ ਆ? ਕੀ ਅਸੀਂ ਉਹਨੂੰ ਇੱਕ ਜ਼ਹਿਰੀਲੀ ਮਿੱਟੀ ਛੱਡ ਕੇ ਜਾ ਰਹੇ ਆ? ਤੇ ਬਾਗਬਾਨੀ 'ਚ ਤੁਹਾਡੀ ਮਿੱਟੀ ਦੀ ਸਿਹਤ ਜਿਹੜੀ ਆ ਉਹ ਵੀ ਬੈਸਟ ਰਹੂ।
ਨਾ। ਹਾਂ, ਤੁਹਾਡੇ ਆਪਦੇ ਵਾਸਤੇ ਵੀ ਤਾਂ ਜੇ ਤੁਸੀਂ ਬਾਗ ਤੇ ਖੂਹ ਤੇ ਆਉਂਦੇ, ਆਪਦੀ ਮੋਟਰ ਤੇ ਆਉਂਦੇ, ਤੁਹਾਡਾ ਦਿਲ ਲੱਗਦਾ ਗੱਲਬਾਤ ਕਰਨ ਦੀ।
ਹੂੰ ਹੂੰ
ਤੁਸੀਂ ਤੁਹਾਡੇ ਕੋਲ ਫਰੈਂਡਸ਼ਿਪ ਆ।
ਹੂੰ
ਜੇ ਬਾਹਰ ਬਾਜ਼ਾਰ 'ਚ ਬੈਠਣ ਨਾਲੋਂ ਉਹਦੇ ਬਾਗ 'ਚ ਆਣ ਕੇ ਬੈਠੋ।
ਆਏ ਹਾਏ, ਅਸੀਂ ਇੱਥੇ ਵੀ ਬਥੇਰੀਆਂ ਰੌਣਕਾਂ ਲਾ ਲਈਦੀਆਂ, ਕੋਈ ਨਾ ਕੋਈ ਆਇਆ ਗਿਆ ਰਹਿੰਦਾ।
ਇਹ ਹਾਂ ਨਹੀਂ ਆ ਕੋਈ ਨਾ ਕੋਈ ਆ ਪੈਂਦਾ, ਤੁਸੀਂ ਆਪਦੇ ਬਾਗ 'ਚ ਬੈਠੇ ਆ।
ਬਹੁਤ ਸ਼ੁਕਰੀਆ। ਬਹੁਤ ਜਲਦ ਇਸ ਜਿਹੜਾ ਬਾਗ ਲੱਗਾ ਨਵਾਂ, ਇਹਦੀ ਪ੍ਰੂਨਿੰਗ ਤੇ ਇੱਕ ਛੋਟੀ ਜਿਹੀ ਵੀਡੀਓ ਬਣਾਵਾਂਗੇ। ਇੱਕ ਵੀਡੀਓ ਅਸੀਂ ਦੱਸਾਂਗੇ ਵੀ ਹੁਣ ਜਦੋਂ ਬੂਟਾ ਇਹ ਲੱਗ ਚੁੱਕਾ ਏ, 2 ਸਾਲ ਦਾ ਬੂਟਾ ਆ, ਤਾਂ ਇਹਨੂੰ ਆਪਾਂ ਕਿੱਦਾਂ ਮਤਲਬ ਇਸ ਬੂਟੇ ਨੂੰ ਕੱਟਣਾ ਆ, ਕਿਉਂ ਕੱਟਣਾ ਆ, ਭਵਿੱਖ 'ਚ ਇਹਦੀ ਸ਼ੇਪ ਕਿੱਦਾਂ ਦੀ ਬਣੇਗੀ ਤੇ ਕਿਹੜੀ ਸ਼ਾਖ ਕੱਟੀਏ, ਕਿਹੜੀ ਰੱਖੀਏ, ਕਿਉਂ ਰੱਖਣੀ ਆ ਤੇ ਕਿੰਨੀ ਕੁ ਕੱਟਣੀ ਆ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇੱਕ ਵੀਡੀਓ 'ਚ ਕਰਾਂਗੇ। ਨਾਲ ਦੀ ਨਾਲ ਆ ਜਿਹੜੀ ਗੱਲ ਸਿਉਂਕ ਬਾਰੇ ਕੀਤੀ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦਿਨ ਤੁਹਾਨੂੰ ਉਸ ਸਿਉਂਕ ਦੇ ਉੱਤੇ ਵੀ ਇੱਕ ਵੀਡੀਓ ਜਿਹੜੀ ਹੈ ਛੋਟੀ ਜਿਹੀ ਦੇ ਦਈਏ ਕਿ ਜੇ ਤੁਸੀਂ ਨੈਚੁਰਲੀ ਕੋਈ ਹੱਲ ਕਰਨਾ ਤੇ ਫਿਰ ਉਹਦਾ ਆਹ ਹੱਲ ਬਣ ਜਾਂਦਾ, ਜੇ ਦਵਾਈਆਂ ਨਹੀਂ ਪਾਉਣੀਆਂ ਹੈਗੀਆਂ। ਬਾਕੀ ਬਾਗਬਾਨੀ ਬਾਰੇ ਤੁਹਾਡੇ ਕੋਈ ਸਵਾਲ ਹੋਣ, ਤੁਹਾਨੂੰ ਲੱਗਦਾ ਹੋਵੇ ਕਿ ਆਹ ਇਸ਼ੂ ਅਸੀਂ ਵਿਚਾਰਨਾ ਆ, ਤੇ ਸਰਦਾਰ ਪੂਰਨ ਸਿੰਘ ਢੰਡੋਵਾਲ, ਇਹਨਾਂ ਵੱਲੋਂ ਕੋਈ ਨਾ ਨਹੀਂ, ਇਹਨਾਂ ਵੱਲੋਂ ਜੀ ਆਇਆਂ ਨੂੰ। ਤੁਸੀਂ ਚਾਹੋ ਬਾਗ ਸਾਡੇ ਕੋਲ ਵਿਜ਼ਿਟ ਕਰ ਸਕਦੇ ਆ, ਪਰ ਬਿਨਾਂ ਸਮਾਂ ਲਏ ਫੋਨ ਕੀਤੇ ਸਾਡੇ ਕੋਲ ਕੋਈ ਨਾ ਆਇਓ, ਕਿਉਂਕਿ ਕਈ ਵਾਰੀ ਅਸੀਂ ਨਹੀਂ ਹੁੰਦੇ ਤੇ ਫਿਰ ਤੁਹਾਡਾ ਗੇੜਾ ਪੈ ਜਾਣਾ। ਤੇ ਸਕਸੈਸਫੁਲੀ ਚੱਲ ਰਿਹਾ ਬਾਗ ਜਿਹੜੇ ਜਿੱਥੇ ਕਿ 5-6 ਤਰ੍ਹਾਂ ਦਾ ਫਰੂਟ ਲੱਗਾ ਹੋਇਆ, ਬੇਰੀ ਲੱਗੀ ਹੋਈ ਆ, ਨਾਖਾਂ ਲੱਗੀਆਂ, ਆਲੂ ਬੁਖਾਰਾ, ਆੜੂ ਲੱਗਾ ਆ, ਅਮਰੂਦ ਲੱਗਾ ਆ, ਸੇਬ ਦੇ ਬੂਟੇ ਇੱਕ ਟਰਾਇਲ ਵਜੋਂ ਲੱਗੇ, ਉਹ ਵੀ ਤੁਹਾਨੂੰ ਦਿਖਾ ਚੁੱਕੇ ਆ। ਤੇ ਤੁਸੀਂ ਇਹ ਸਾਰੇ ਬੂਟੇ ਇੱਕ ਜਗ੍ਹਾ ਲੱਗੇ ਜਿਹੜੇ ਦੇਖ ਸਕਦੇ ਬਾਗ ਦੇ ਵਿੱਚ। ਤੇ ਜੀ ਆਇਆਂ ਨੂੰ ਜੀ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆ ਸਕਦੇ ਹੋ। ਸਰਦਾਰ ਜੀ, ਬਹੁਤ ਸ਼ੁਕਰੀਆ।
Thank you, ਮਿਹਰਬਾਨੀ।
ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।